ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਨਾਲ ਜੁੜੇ, ਪੰਜਾਬੀਆਂ ਨਾਲ ਜੁੜੇ ਦੋ ਤਿੰਨ ਅਹਿਮ ਮਸਲੇ ਨੇ ਜਿਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਨਸ਼ਿਆਂ ਦਾ ਜਿਹੜਾ ਇਹ ਕਹਿ ਸਕਦੇ ਹਾਂ ਛੇਵਾਂ ਦਰਿਆ ਜਾਂ ਉਹਨੂੰ ਛੇਵਾਂ ਨਾਲਾ ਕਹਿ ਲਈਏ, ਕਿਉਂਕਿ ਬੇੜਾ ਗਰਕ ਹੋ ਰਿਹਾ ਪੰਜਾਬ ਦਾ ਪਰ ਨੱਥ ਨਹੀਂ ਪਈ। ਹੁਣ ਸਰਗਰਮੀਆਂ ਤੇਜ਼ ਹੋਈਆਂ ਨੇ। ਪੰਜਾਬ ਸਰਕਾਰ ਨੇ ਸ਼ਾਇਦ ਇਹ ਸਮਝ ਲਈ ਹੈ ਗੱਲ ਕਿ ਇਸ ਮੁੱਦੇ ਦਾ ਹੱਲ ਕੀਤੇ ਬਿਨਾਂ ਅੱਗੇ ਵਧਿਆ ਨਹੀਂ ਜਾਣਾ। ਮੁੱਖ ਮੰਤਰੀ ਨੇ ਪਹਿਲਾਂ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ, ਐਸਐਸਪੀਜ਼ ਬੁਲਾਏ, ਕਮਿਸ਼ਨਰ ਬੁਲਾਏ, ਉਹਨਾਂ ਨੂੰ ਵੀ ਸਖਤੀ ਨਾਲ ਕਹਿ ਦਿੱਤਾ ਕਿ ਜੇਕਰ ਜ਼ਿਲ੍ਹੇ ਦੇ ਵਿੱਚ ਨਸ਼ਾ ਵੇਖਿਆ ਤਾਂ ਫਿਰ ਉਸ ਦੀ ਸ਼ਾਮਤ ਆਏਗੀ ਔਰ ਉਸ ਦੇ ਲਈ ਜ਼ਿੰਮੇਵਾਰ ਕੌਣ ਹੋਏਗਾ? ਪੁਲਿਸ ਮੁਖੀ। ਜ਼ਿੰਮੇਵਾਰ ਕੌਣ ਹੋਣਗੇ? ਮੁਲਾਜ਼ਮ। ਦਸ ਹਜ਼ਾਰ ਤੋਂ ਵੱਧ ਮੁਲਾਜ਼ਮਾਂ ਦੀ ਗਿਣਤੀ ਹੈ ਜਿਨ੍ਹਾਂ ਦੇ ਤਬਾਦਲੇ ਹੋ ਗਏ ਆ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ। ਇਸ ਦੇ ਉੱਤੇ ਗੱਲ ਕਰਾਂਗੇ ਕਿ ਇਸ ਨਾਲ ਕੀ ਇਹ ਰਣਨੀਤੀ ਅਪਣਾਉਣ ਨਾਲ ਫਰਕ ਪਵੇਗਾ ਜਾਂ ਨਹੀਂ। ਦੂਜਾ ਮਸਲਾ, himachal pradesh ਦੇ ਵਿੱਚ ਵਾਪਰ ਰਹੀਆਂ ਲਗਾਤਾਰ ਘਟਨਾਵਾਂ, ਪੰਜਾਬੀਆਂ ਨੂੰ ਕੀ ਵਾਕਿਆ ਹੀ ਸੱਚਮੁੱਚ ਨਿਸ਼ਾਨਾ ਬਣਾਇਆ ਜਾ ਰਿਹਾ ਜਾਂ ਉੱਥੇ ਜਿਹੜੀਆਂ ਝੜਪਾਂ ਹੁੰਦੀਆਂ ਨੇ ਜਾਂ ਕੁੱਟਮਾਰ ਦੇ ਮਾਮਲੇ ਸਾਹਮਣੇ ਆ ਰਹੇ ਨੇ, ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਉਹਨਾਂ ਦੇ ਕਾਰਨ ਕੁਝ ਹੋਰ ਨੇ? ਇਸ ਦੇ ਉੱਤੇ ਵੀ ਵਿਸਥਾਰ ਨਾਲ ਚਰਚਾ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਮੁੱਖ ਮੰਤਰੀ bhagwant mann ਦੇ ਐਕਸ਼ਨ ਮੋਡ ਦੀ ਗੱਲ ਕਰੀਏ, ਲਗਾਤਾਰ ਹੀ ਉਹ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਆ ਜਦੋਂ ਦੀ ਸਮੀਖਿਆ ਕਰਨ ਲੱਗੇ ਆ। ਉਹਨਾਂ ਨੇ ਤੇ ਪ੍ਰੈਸ ਕਾਨਫਰੰਸ 'ਚ ਵੀ ਗੱਲ ਆਖੀ ਕਿ ਮੈਨੂੰ ਸਾਰਾ ਪਤਾ ਲੱਗ ਗਿਆ, ਜਦੋਂ ਮੈਂ ਪਿੰਡਾਂ 'ਚ ਗਿਆ ਮੈਨੂੰ ਰਿਪੋਰਟਾਂ ਮਿਲ ਗਈਆਂ ਕਿ ਉੱਥੇ ਚੱਲਦਾ ਕੀ ਹੈ। ਹੁਣ ਰਿਸ਼ਤੇਦਾਰੀਆਂ ਨੂੰ, ਯਾਰੀਆਂ ਦੋਸਤੀਆਂ ਨੂੰ ਖੁਸ਼ ਕਰਨ ਵਾਲੇ ਅਫਸਰ ਕਹਿੰਦੇ ਹੁਣ ਪੂਰੇ ਅਲਰਟ ਹੋ ਜਾਓ, ਨਹੀਂ ਤਾਂ ਸ਼ਾਮਤ ਆਏਗੀ ਤੁਹਾਡੀ। ਕੱਲ੍ਹ ਵੀ ਹਦਾਇਤਾਂ ਦਿੱਤੀਆਂ ਗਈਆਂ, ਅੱਜ ਵੀ ਹਦਾਇਤਾਂ ਦਿੱਤੀਆਂ ਗਈਆਂ, ਇਹਦੇ ਨਾਲ ਫਰਕ ਪੈਣ ਵਾਲਾ ਨਜ਼ਰ ਆਉਂਦਾ ਤੁਹਾਨੂੰ?
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਸਿਆਣੇ ਕਹਿੰਦੇ ਕਿ ਜੇ ਝੋਟਾ ਮਾਰੋ ਤੇ ਜੂਆਂ ਆਪੇ ਮਰ ਜਾਂਦੀਆਂ। ਇੱਥੇ ਕੱਲੀਆਂ ਜੂਆਂ ਮਾਰੀਆਂ ਗਈਆਂ ਨੇ, ਝੋਟੇ ਨਹੀਂ ਮਾਰੇ ਗਏ ਨੇ। ਕੀ ਸਿਰਫ ਸਿਪਾਹੀ ਤੋਂ ਲੈ ਕੇ ਥਾਣੇਦਾਰ ਹੀ ਰਿਸ਼ਵਤ ਲੈਂਦੇ ਨੇ? ਸਿਪਾਹੀ ਨੂੰ ਰਿਸ਼ਵਤ ਕੌਣ ਮੰਗਦਾ? ਹੌਲਦਾਰ। ਹੌਲਦਾਰ ਤੋਂ ਕੌਣ ਮੰਗਦਾ? ਥਾਣੇਦਾਰ। ਤੇ ਥਾਣੇਦਾਰ ਰਿਸ਼ਵਤ ਕਿਉਂ ਲੋਕਾਂ ਕੋਲ ਮੰਗਦਾ? ਜੇ ਥਾਣੇਦਾਰ ਰਿਸ਼ਵਤ ਮੰਗਦਾ ਲੋਕਾਂ ਕੋਲੋਂ, ਇਹਦਾ ਮਤਲਬ ਉਹਦਾ ਉੱਪਰ ਤੱਕ ਹਿੱਸਾ ਜਾਂਦਾ। ਹੋ ਸਕਦਾ ਡੀਐਸਪੀ ਪੈਸੇ ਮੰਗਦਾ ਹੋਵੇ, ਹੋ ਸਕਦਾ ਐਸਪੀ ਹੁੰਦਾ ਜਾਂ ਐਸਐਸਪੀ। ਤੁਸੀਂ ਦਸ ਹਜ਼ਾਰ ਤੋਂ ਵੱਧ ਜਿਹੜੇ ਮੁਲਾਜ਼ਮ ਬਦਲਦੇ ਤੇ ਚੰਗੀ ਗੱਲ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਥਾਣੇ ਨੇ, ਉਹ ਸਿਪਾਹੀ ਬੰਦਾ ਉੱਥੇ ਭਰਤੀ ਹੁੰਦਾ, ਉੱਥੇ ਉਹ ਹੌਲਦਾਰ ਬਣਦਾ, ਉੱਥੇ ਉਹ ਏਐਸਆਈ ਬਣਦਾ, ਉੱਥੇ ਉਹ ਸਬ ਇੰਸਪੈਕਟਰ ਬਣਦਾ, ਉੱਥੇ ਇੰਸਪੈਕਟਰ, ਉੱਥੇ ਡੀਐਸਪੀ। ਇਹ ਹੈ ਪੰਜਾਬ ਦੇ ਵਿੱਚ, ਕਿਉਂਕਿ ਉਹ ਉਸ ਜ਼ਿਲ੍ਹੇ ਦੇ ਵਿੱਚ ਹੀ ਰਹਿੰਦੇ ਹੈਗੇ ਨੇ। ਇੱਕ ਤੋੜਨ ਵਾਲਾ ਕਿ ਯਾਰੀਆਂ ਮੁਲਾਜ਼ੇਦਾਰੀਆਂ ਸਾਂਝਾਂ ਹੈ, ਪਰ ਕੀ ਇਹ ਸਿਰਫ ਖੁਦ ਰਿਸ਼ਵਤ ਲੈਂਦੇ ਨੇ ਜਾਂ ਹੋਰ ਇਹਨਾਂ ਤੋਂ ਕੋਈ ਹੋਰ ਲੈਂਦਾ ਹੈਗਾ? ਤੁਸੀਂ ਸਿਪਾਹੀ ਤੋਂ ਲੈ ਕੇ ਐਸਐਚਓ ਲੈਵਲ ਤੱਕ ਅਫਸਰ ਬਦਲਦੇ, ਕੀ ਤੁਸੀਂ ਉਹ ਅਫਸਰ ਬਦਲੇ ਨੇ ਜਿਹੜੇ ਅਕਾਲੀਆਂ ਵੇਲੇ ਵੀ ਐਸਐਸਪੀ ਸੀ, ਜਿਹੜੇ ਕਾਂਗਰਸ ਵੇਲੇ ਵੀ ਐਸਐਸਪੀ ਸੀ, ਤੇ ਜਿਹੜੇ ਕਈ ਤਰੱਕੀ ਲੈ ਕੇ ਡੀਆਈਜੀ ਬਣ ਗਏ ਜਾਂ ਵੱਧ ਤੋਂ ਵੱਧ ਆਈਜੀ ਬਣ ਗਏ ਨੇ? ਪੰਜਾਬ ਦੇ ਵਿੱਚ ਅੱਜ ਵੀ ਜੇ ਤੇਈ ਜਿਹੜੇ ਰੈਵਨਿਊ ਡਿਸਟ੍ਰਿਕਟ ਤੇ ਜਿਹੜੇ ਪੁਲਿਸ ਜ਼ਿਲ੍ਹੇ ਮਿਲਾ ਲਈਏ, ਸਤਾਈ ਦੇ ਕਰੀਬ ਆ। ਸਤਾਈਆਂ ਦੇ ਵਿੱਚੋਂ ਕਿੰਨੇ ਐਸਐਸਪੀ ਨੇ ਜਿਹੜੇ ਅਕਾਲੀਆਂ ਵੇਲੇ ਦੇ ਲੱਗੇ ਹੋਏ ਨੇ, ਜਿਹੜੇ ਕਾਂਗਰਸ ਵੇਲੇ ਦੇ ਲੱਗੇ ਹੋਏ? ਕੀ ਉਹਨਾਂ ਨੂੰ ਨਹੀਂ ਬਦਲਿਆ ਜਾ ਸਕਦਾ? ਇਹਦਾ ਆਪਾਂ ਇਹ ਮੰਨ ਕੇ ਚੱਲੀਏ ਸਿਰਫ ਤੇ ਸਿਰਫ ਸਿਪਾਹੀ ਤੋਂ ਲੈ ਕੇ ਐਸਐਚਓ ਹੀ ਬੇਈਮਾਨ, ਉੱਪਰਲੇ ਨਹੀਂ ਬੇਈਮਾਨ। ਛੋਟਾ ਬੰਦਾ ਛੋਟੀ ਰਿਸ਼ਵਤ ਕਰਦਾ, ਵੱਡਾ ਬੰਦਾ ਰਿਸ਼ਵਤ ਵੱਡੀ ਮੰਗਦਾ ਹੈਗਾ, ਕਿਉਂਕਿ ਉਹਨੂੰ ਹੱਥ ਨਹੀਂ ਕੋਈ ਪਾ ਸਕਦਾ ਹੈਗਾ। ਮੈਨੂੰ ਲੱਗਦਾ ਕਿ ਇੱਕ ਸਰਕਾਰ ਦੀ, ਸੀਐਮ ਸਾਹਿਬ ਦੀ ਅੱਛੀ ਕੋਸ਼ਿਸ਼ ਕੋਸ਼ਿਸ਼ ਹੈ ਕਿ ਤੁਸੀਂ ਇੱਕੋ ਜ਼ਿਲ੍ਹੇ ਦੇ ਵਿੱਚ ਜਿਹੜਾ ਬੰਦਾ ਉੱਥੇ ਹੀ ਉਹ ਥਾਣੇਦਾਰ ਲੱਗਾ ਰਿਹਾ, ਉੱਥੇ ਡੀਐਸਪੀ ਲੱਗਾ ਰਿਹਾ, ਇੱਕ ਠੀਕ ਹੈ ਉਹਦਾ ਉਸ ਇਲਾਕੇ ਦੇ ਵਿੱਚ ਵੀਹ ਵੀਹ ਸਾਲ ਸਰਵਿਸ ਹੋ ਗਈ, ਪੱਚੀ ਸਾਲ ਸਰਵਿਸ ਹੋ ਗਈ ਹੈ, ਪਰ ਸਵਾਲ ਇਹ ਹੈ ਕਿ ਕੀ ਉੱਪਰ ਤੱਕ ਨਹੀਂ ਰਿਸ਼ਵਤ ਮੰਗੀ ਜਾ ਰਹੀ ਹੈਗੀ? ਕਿਵੇਂ ਲੱਗਦੇ ਨੇ ਅਫਸਰ, ਕਿਵੇਂ ਹਿੱਸੇ ਪੈਂਦੇ ਹੈਗੇ ਨੇ? ਇਹ ਹੈ ਨਹੀਂ। ਜੇ ਉੱਪਰਲਾ ਬੰਦਾ ਬੇਈਮਾਨ ਹੈ ਤੇ ਥੱਲੜੇ ਬੇਈਮਾਨੀ ਕਰਦੇ ਨੇ। ਜੇ ਉੱਪਰਲਾ ਬੰਦਾ ਇਮਾਨਦਾਰ ਹੈ, ਜਾਂ aam aadmi party ਦੀ ਭਾਸ਼ਾ ਆਪਾਂ ਕਹਿ ਲਈਏ ਕੱਟੜ ਇਮਾਨਦਾਰ ਹੈ, ਥੱਲੇ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਕੱਟੜ ਇਮਾਨਦਾਰ ਹੋ ਸਕਦਾ। ਜੇ ਉੱਪਰ ਪੈਸੇ ਮੰਗੇ ਜਾ ਰਹੇ, ਉੱਪਰ ਘਰ ਭਰੇ ਜਾ ਰਹੇ ਨੇ, ਉੱਪਰ ਰਿਸ਼ਵਤ ਜਾ ਰਹੀ, ਉੱਪਰ ਹਿੱਸਾ ਪੱਤੀ ਜਾ ਰਹੀ ਹੈ, ਇਹਦਾ ਮਤਲਬ ਇਹ ਹੈ ਹਮੇਸ਼ਾ ਕੀ ਹੈ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਿਹੜੀਆਂ ਭ੍ਰਿਸ਼ਟਾਚਾਰ ਦੀਆਂ ਜਿਹੜੀਆਂ ਪੌੜੀਆਂ ਨਾ ਸੰਦੀਪ, ਅਸੀਂ ਥੱਲਿਓਂ ਸਾਫ਼ ਕਰਦੇ ਹਾਂ। ਪਹਿਲਾ ਡੰਡਾ ਸਾਫ਼ ਕਰਾਂਗੇ, ਗੰਦ ਥੱਲੇ ਹੀ ਆਉਣਾਗਾ। ਦੂਜਾ ਡੰਡਾ ਸਾਫ਼ ਕਰਾਂਗੇ, ਗੰਦ ਥੱਲੇ ਆਉਣਾ। ਜਦ ਤੱਕ ਪੌੜੀਆਂ ਉੱਪਰ ਤੋਂ ਸਾਫ਼ ਨਹੀਂ ਨਾ ਹੋਣਗੀਆਂ, ਫਿਰ ਗੱਲ ਹੀ ਬੰਦ। ਅਸੀਂ ਤਾਂ ਟੌਪ ਤੇ ਜਾਂਦੇ ਨਹੀਂ ਹੈਗੇ, ਅਸੀਂ ਤਾਂ ਥੱਲਿਓਂ ਬਾਟਮ ਫੜਨੇ ਆ। ਬਾਟਮ ਤੋਂ ਭ੍ਰਿਸ਼ਟਾਚਾਰ ਦੀ ਜਿਹੜੀ ਆ ਕਰਪਸ਼ਨ ਉਹ ਖਤਮ ਨਹੀਂ ਹੋ ਸਕਦੀ ਜਦ ਤੱਕ ਅਸੀਂ ਟੌਪ ਨੂੰ ਨਹੀਂ ਫੜਿਆ ਹੈਗਾ। ਟੌਪ ਵਾਲਿਆਂ ਨੂੰ ਕੋਈ ਹੱਥ ਨਹੀਂ ਪਾ ਸਕਦਾ ਹੈਗਾ। ਹੁਣ ਮੈਨੂੰ ਲੱਗਦਾ ਕਿ ਇੱਕ ਜ਼ਿਲ੍ਹੇ ਤੋਂ ਲੈ ਕੇ ਦੂਜੇ ਜ਼ਿਲ੍ਹੇ ਤੱਕ ਸਰਕਾਰ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ। ਪੋਲੀਟੀਕਲ ਤੌਰ ਤੇ ਸਰਕਾਰ ਦਾ ਨੁਕਸਾਨ ਵੀ ਹੋ ਸਕਦਾ ਕਿ ਤੁਸੀਂ ਦਸ ਹਜ਼ਾਰ ਬੰਦਾ ਇੱਕੋ ਵਾਰੀ ਬਦਲਤਾ, ਏ ਸਟੇਸ਼ਨ ਤੋਂ ਬੀ, ਏ ਜ਼ਿਲ੍ਹੇ ਤੋਂ ਬੀ ਜ਼ਿਲ੍ਹਾ, ਬੀ ਜ਼ਿਲ੍ਹੇ ਤੋਂ ਸੀ ਜ਼ਿਲ੍ਹੇ ਵਿੱਚ ਭੇਜ ਦਿੱਤਾ ਹੈਗਾ। ਇੱਕ ਪੋਲੀਟੀਕਲ will ਮੁੱਖ ਮੰਤਰੀ bhagwant mann ਨੇ ਦਿਖਾਈ ਹੈ। ਪਰ ਸਵਾਲ ਖੜਾ ਹੈਗਾ ਕਿ ਕੀ ਆਪਾਂ ਮੰਨ ਕੇ ਚੱਲੀਏ ਹੇਠਲਾ ਤਬਕਾ ਹੀ ਮਿਲਿਆ? ਜਿਹੜੇ ਪੁਲਿਸ ਅਫਸਰਾਂ ਦੇ ਨਾਮ ਨਸ਼ਿਆਂ ਦੇ ਮਸਲੇ 'ਚ ਤਸਕਰਾਂ ਕੋ ਪੈਸੇ ਲਏ ਨੇ, ਜਿਹੜੇ ਪੁਲਿਸ ਅਫਸਰਾਂ ਨੇ ਗੈਂਗਸਟਰਾਂ ਦੀਆਂ ਮਾਵਾਂ ਕੋ ਪੈਸੇ ਲਏ ਨੇ, ਉਹ ਤੇ ਅੱਜ ਵੀ ਜ਼ਿਲ੍ਹਿਆਂ ਦੀ ਕਮਾਂਡ ਕਰ ਰਹੇ ਹੈਗੇ ਨੇ। ਜਿਨ੍ਹਾਂ ਨੇ ਪੁਲਿਸ ਦੇ ਵਿੱਚ ਵਰਦੀ ਦੇ ਰੂਪ ਦੇ ਵਿੱਚ ਡਾਕੇ ਮਾਰੇ ਨੇ, ਉਹ ਅੱਜ ਵੀ ਉਹ ਇੱਕ ਐਸਆਈ ਦੇ ਡਾਕਾ ਮਾਰਿਆ ਸੀ, ਉਹ ਤੋਂ ਪੁਲਿਸ ਪੈਸੇ ਚੱਕ ਕੇ ਲੈ ਗਈ ਆ, ਉਹ ਉੱਥੇ ਹਜੇ ਵੀ ਉਹ ਲੱਗੇ ਹੈਗੇ ਨੇ, ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ। ਜਦ ਤੱਕ ਅਸੀਂ ਵੱਡੀਆਂ ਮਛਲੀਆਂ ਤੇ ਵੱਡੇ ਮਗਰਮੱਛ, ਅਸੀਂ ਅਸੀਂ ਜੂਆਂ ਮਾਰੀਆਂ ਵਾ, ਅਸੀਂ ਜੋਕਾਂ ਨਹੀਂ ਮਾਰੀਆਂ ਗਈਆਂ। ਜਦ ਤੱਕ ਜਿਹੜੀਆਂ ਭ੍ਰਿਸ਼ਟਾਚਾਰ ਜੋਕਾਂ ਨੇ ਸਾਡੀਆਂ, ਜਦ ਤੱਕ ਉਹ ਸਾਡਾ ਖੂਨ ਪੀ ਰਹੀਆਂ, ਜੂਆਂ ਮਾਰਨ ਵਾਲੀ ਕੋਈ ਲੋੜ ਨਹੀਂ ਆ। ਸਾਨੂੰ ਤੇ ਫੜਨੀਆਂ ਚਾਹੀਦੀਆਂ ਜੋਕਾਂ ਜੋ।
ਇਸ ਐਲਾਨ ਐਲਾਨ ਦੇ ਦੌਰਾਨ ਮੁੱਖ ਮੰਤਰੀ ਨੇ ਦੋ ਤਿੰਨ ਵਾਰੀ ਸ਼ਬਦ ਰਿਪੀਟ ਕੀਤੇ, ਉਹਦੇ ਵਿੱਚ ਕਿਹਾ ਕਿ ਜ਼ਿਲ੍ਹਿਆਂ ਦੇ ਮੁਖੀ, ਸਿਵਲ ਪ੍ਰਸ਼ਾਸਨ ਵੱਲੋਂ ਡਿਪਟੀ ਕਮਿਸ਼ਨਰ ਤੇ ਪੁਲਿਸ ਮੁਖੀਆਂ ਵੱਲੋਂ ਐਸਐਸਪੀ।
ਹੂੰ
ਕਹਿੰਦੇ ਜੇਕਰ ਜ਼ਿਲ੍ਹੇ ਦੇ ਵਿੱਚ ਭ੍ਰਿਸ਼ਟਾਚਾਰ, ਕਾਨੂੰਨ ਵਿਵਸਥਾ ਠੀਕ ਨਹੀਂ ਹੈ, ਨਸ਼ਿਆਂ ਦਾ ਬੋਲਬਾਲਾ ਹੈ, ਉਹਦੇ ਜ਼ਿੰਮੇਵਾਰ ਜ਼ਿਲ੍ਹੇ ਨਾਲ ਸੰਬੰਧਿਤ ਮੁਖੀ ਹੋਣਗੇ। ਇਹ ਗੱਲ ਕਹਿਣ ਨੂੰ ਹੀ ਹੈ ਜਾਂ ਫਿਰ ਹੋਵੇਗੀ ਵੀ ਲਾਗੂ?
ਮੈਂ ਕਹਿੰਦਾ ਕਿ ਸੀਐਮ ਸਾਹਿਬ ਨੂੰ ਮੇਰੀ ਤਾਂ ਪਰਸਨਲ ਰਿਕੁਐਸਟ ਆ ਕਿ ਤੁਸੀਂ ਇੱਕ ਜ਼ਿਲ੍ਹੇ ਦਾ ਰਜਿਸਟਰੀ ਕਲਰਕ ਨੂੰ ਆਪਣੇ ਕੋਲ ਬੁਲਾਓ, ਉਹਨੂੰ ਦਸ ਮਿੰਟ ਚਾਹ ਪਿਆਓ, ਉਹ ਸਾਰਾ ਕੁਝ ਦੱਸ ਦੂਗਾ ਕਿ ਸਰ ਕਿਹੜੇ ਕਿਹੜੇ ਘਰ ਦੀ ਮੈਂ ਰੋਟੀ ਦਾ ਖਰਚਾ ਮੈਂ ਚੱਕਦਾ। ਐਸਐਸਪੀ ਦਾ ਰੀਡਰ ਨੂੰ ਫੜ ਲਓ, ਬੁਲਾ ਲਓ ਕਿ ਕਾਕਾ ਦੋ ਮਿੰਟ ਮੈਂ ਤੇਰੇ ਨਾਲ ਡਿਸਕਸ ਕਰਨੀ, ਉਹ ਦੱਸ ਦੂਗਾ ਕਿ ਹੁਣ ਤੱਕ ਮੈਂ ਕਿੰਨੇ ਐਸਐਸਪੀ ਦੇ ਘਰ ਪਾਲੇ ਹੈਗੇ ਨੇ। ਉਹ ਸਾਰੀ ਸੱਚਾਈ ਬਾਹਰ ਆ ਜਾਊਗੀ।
ਇਹ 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 ਜਿਹੜੀ ਕਰਪਸ਼ਨ ਹੈ ਉਸੇ ਕਰਕੇ ਕਿ ਅਸੀਂ ਜੋਕਾਂ ਨਹੀਂ ਫੜੀਆਂ ਗਈਆਂ, ਅਸੀਂ ਜੂਆਂ ਮਾਰੀਆਂ ਗਈਆਂ। ਜੂਆਂ ਦੀ ਨਹੀਂ ਹੈਗੀ, ਜਿਹੜੇ ਵੱਡੇ ਮਗਰਮੱਛ ਆ ਉਹਨਾਂ ਤੇ ਕਾਰਵਾਈ ਕਰਨ ਦੀ ਜ਼ਰੂਰਤ ਹੈਗੀ। ਅਸੀਂ ਉਹੀ ਅਫਸਰ ਆ। ਤੁਸੀਂ ਇਹ ਕਹਿੰਦੇ ਕਿ ਅਫਸਰ ਕਿੱਥੋਂ ਲੈ ਕੇ ਆਈਏ? ਬਹੁਤ ਸਾਰੇ ਜਿਹੜੇ ਅਫਸਰਾਂ ਨੂੰ ਮੌਕਾ ਨਹੀਂ ਦਿੱਤਾ। ਤਿੰਨ ਸੌ ਛਿਆਨਵੇਂ ਥਾਣੇਦਾਰ ਹੀ ਬਦਲਣੇ ਸੀ ਨਾ ਤੁਸੀਂ, ਤੇਈ ਐਸਐਸਪੀ ਬਦਲਣੇ ਸੀ ਨਾ, ਜਾਂ ਘੱਟੋ ਘੱਟ ਕਿੰਨੇ ਅੱਸੀ ਨੱਬੇ ਡੀਐਸਪੀ ਬਦਲੇ ਸੀ ਨਾ ਜੀ। ਤੁਸੀਂ ਦਸ ਹਜ਼ਾਰ ਬੰਦਾ ਬਣਾ, ਸਿਪਾਹੀ ਰਿਸ਼ਵਤ ਕਿੱਥੇ ਕਰਦਾ? ਉਹ ਤਾਂ ਵਿਚਾਰਾ ਸਵੇਰ ਤੋਂ ਲਾ ਕੇ ਸੜਕ ਤੱਕ ਆ ਵੀ। ਚੰਡੀਗੜ੍ਹ ਤੋਂ ਮੰਤਰੀਆਂ ਨੇ ਤੁਰਨਾ ਹੁੰਦਾ, ਉਹ ਦੋ ਦਿਨ ਪਹਿਲਾਂ ਰੋਡ ਤੇ ਖੜਾ ਹੁੰਦਾ ਨਾ। ਅਸੀਂ ਮਤਲਬ ਦਸ ਹਜ਼ਾਰ ਬੰਦਾ ਹੀ ਕਰਪਟ ਸ਼ੋਅ ਕਰ ਦਿੱਤਾ ਹੈਗਾ ਵੀ ਇਹੋ ਹੀ ਕਰਪਟ ਆ। ਕਰਪਸ਼ਨ ਉੱਪਰੋਂ ਚੱਲਦੀ ਹੈਗੀ ਆ। ਜਦੋਂ ਮੈਨੂੰ ਕਿਸੇ ਸਟੇਸ਼ਨ ਤੇ ਲਾਉਣਾ ਹੈਗਾ, ਪੈਸੇ ਲੱਗਦੇ ਹੈਗੇ ਨੇ। ਕਿੰਨੇ ਚਿਰ ਮੈਂ ਉੱਥੇ ਐਸਐਚਓ ਲੱਗਣਾ ਹੈਗਾ, ਉਹ ਪੈਸੇ ਦੇਣੇ ਪੈਂਦੇ ਹੈਗੇ ਨੇ, ਹਿੱਸਾ ਪੱਤੀ ਕਰਨੀ ਆ। ਪਿੱਛੇ ਤੁਸੀਂ ਇੰਨਾ ਹੀ ਚੈੱਕ ਕਰਾ ਲਓ ਕਿ ਮਾਲਵੇ ਦੇ ਵਿੱਚ ਤੁਹਾਡੇ ਐਮਐਲਏ ਦੀ ਨਵੀਂ ਕਾਰ ਲਈ ਹੈਗੀ ਆ, ਉਹਦਾ ਇੱਕ ਮੁੰਸ਼ੀ ਕਿਸ਼ਤਾਂ ਭਰਦਾ ਹੈਗਾ, ਉਹੀ ਫੜ ਲਓ ਤੁਸੀਂ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਜਿਹੜੀ ਕਰਪਸ਼ਨ ਆ ਉੱਪਰ 'ਚ, ਅਦਰਵਾਈਜ਼ ਅਗਰ ਆਪਾਂ ਕਹਿ ਦਿੰਦੇ ਕਿ ਜਿਹੜਾ ਇਹ ਨੈਕਸਸ ਤੋੜਿਆ, ਅੱਛੀ ਗੱਲ ਆ, ਕਿਉਂਕਿ ਐਡਾ ਵੱਡੇ ਤੁਸੀਂ ਵੱਡੇ ਪੱਧਰ ਤੇ ਦਸ ਹਜ਼ਾਰ ਤੋਂ ਵੱਧ ਜਿਹੜੇ ਬਦਲ ਦਿੱਤੇ ਨੇ, ਜਿਹੜੇ ਫੀਲਡ ਵਾਲੇ ਸਟਾਫ ਬਦਲ ਦਿੱਤਾ ਹੈਗਾ, ਚੰਗੀ ਗੱਲ, ਪਰ ਉਹ ਸਾਰੇ ਬੇਈਮਾਨ ਨਹੀਂ ਹੋ ਸਕਦੇ ਨਾ ਜੀ, ਚੰਗੇ ਵੀ ਹੋ ਸਕਦੇ ਨੇ। ਹਰ ਜ਼ਿਲ੍ਹੇ ਦੇ ਵਿੱਚ ਆ, ਕਿਉਂਕਿ ਇੱਕ ਡਿਸਟ੍ਰਿਕਟ ਕਾਡਰ ਆ ਤੁਹਾਡਾ, ਇੱਕ ਕਮਾਂਡੋ ਕਾਡਰ ਆ, ਇੱਕ ਪੀਏਪੀ ਕਾਡਰ ਆ, ਉਹ ਤੁਹਾਡੇ ਕਾਡਰ ਆ। ਤੁਸੀਂ ਮੈਨੂੰ ਲੱਗਦਾ ਨਹੀਂ ਹੈ ਕਿ ਇੰਸਪੈਕਟਰ ਜਿਹੜਾ ਸਟੇਟ ਲੈਵਲ ਦਾ ਕਾਡਰ, ਡੀਐਸਪੀ ਤੇ ਸਟੇਟ ਲੈਵਲ ਦਾ ਇੱਕ ਸਬ ਇੰਸਪੈਕਟਰ ਇੱਕ ਜ਼ਿਲ੍ਹੇ ਦੇ ਵਿੱਚ ਲੱਗ ਸਕਦਾ, ਤੁਸੀਂ ਤਾਂ ਦੂਜੇ ਜ਼ਿਲ੍ਹੇ ਜਾਂ ਰੇਂਜ ਬਦਲ ਦਿੱਤੀ ਹੈਗੀ ਆ। ਉਹਦੇ ਨਾਲ ਕਿ ਉੱਪਰੋਂ ਮੈਸੇਜ ਆਉਣਾ ਚਾਹੀਦਾ ਹੈਗਾ ਕਿ ਉੱਪਰ ਪੈਸਾ ਚੱਲਦਾ ਕਿ ਨਹੀਂ ਚੱਲਦਾ ਨਾ। ਅਸੀਂ ਤੇ ਹਮੇਸ਼ਾ ਪ੍ਰੋਬਲਮ ਕਿ ਅਸੀਂ ਪਟਵਾਰੀ, ਸਿਪਾਹੀ, ਕਲਰਕ ਫੜ ਲਿਆ। ਜਿਹੜਾ ਤਹਿਸੀਲਦਾਰ ਦੇ ਵਿੱਚ ਕਲਰਕ ਫੜਦੇ, ਕੀ ਉਸ ਇਲਾਕੇ ਦਾ ਤਹਿਸੀਲਦਾਰ, ਜਾਂ ਜਦੋਂ ਐਸਡੀਐਮ ਦੇ ਦਫ਼ਤਰ ਦੇ ਵਿੱਚ ਕਲਰਕ ਫੜਦੇ, ਕੀ ਐਸਡੀਐਮ ਵੀ ਜ਼ਿੰਮੇਵਾਰ ਨਹੀਂ ਹੈਗਾ? ਜਦੋਂ ਇੱਕ ਐਸਐਸਪੀ ਦਾ ਰੀਡਰ ਜਿਹੜਾ ਵਾ ਅਸੀਂ ਉਹਨੂੰ ਫੜਦੇ, ਕੀ ਐਸਐਸਪੀ ਨਹੀਂ ਰਿਸਪੌਂਸੀਬਲ? ਜਦ ਇਹ ਵਾਲੇ ਲੋਕ ਅਸੀਂ ਨਹੀਂ ਫੜਨਗੇ ਨੇ ਤਦ ਤੱਕ ਘੱਟੋ ਘੱਟ ਤੁਸੀਂ ਦੇਖੋ ਕਿ ਜਿਹੜੇ ਐਸਐਸਪੀ ਤੁਸੀਂ ਲਾਏ ਨੇ, ਅੱਜ ਮੰਨ ਲਓ ਤੁਸੀਂ ਆਪਣੇ ਸੰਗਰੂਰ ਦੇ ਅਫਸਰ ਬਦਲ ਦਿੱਤੇ ਹੈਗੇ ਨੇ, ਪਰ ਉੱਥੇ ਜਿਹੜਾ ਤੁਹਾਡਾ ਐਸਐਸਪੀ ਲੱਗਾ, ਕਿਸੇ ਵੀ ਜ਼ਿਲ੍ਹੇ ਦਾ ਐਸਐਸਪੀ ਲੱਗਾ, ਉਦਾਹਰਨ ਦੇ ਤੌਰ ਤੇ ਮੰਨ ਲਓ ਆਪਾਂ ਦੱਸਦਾ ਸੰਗਰੂਰ ਲੱਗਾ, ਆਪਾਂ ਤੇਈ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਉਹ ਤੇਈ ਜ਼ਿਲ੍ਹਿਆਂ ਦੇ ਐਸਐਸਪੀ ਦੀ ਕਦੀ ਤੁਸੀਂ ਪਰਫਾਰਮੈਂਸ ਦੇਖੀ ਆ? ਉੱਥੇ ਕਰਪਸ਼ਨ ਘਟੀ ਕਿ ਵਧੀ ਹੈਗੀ ਆ? ਉਹ ਪਰਫਾਰਮੈਂਸ ਨਹੀਂ ਦੇਖੀ। ਤੁਸੀਂ ਹੇਠਾਂ ਸਫਾਈ ਕਰ ਰਹੇ, ਤੁਹਾਡੇ ਕੋਲ ਬਹੁਤ ਸਾਰੇ ਆਫੀਸਰ ਨੇ, ਜ਼ਰੂਰੀ ਨਹੀਂ ਹੈ ਕਿ ਆਈਪੀਐਸ ਆਫੀਸਰ ਹੀ ਦੁੱਧ ਨਾਲ ਧੋਤੇ ਹੈਗੇ ਨੇ। ਸਾਡੇ ਕੋਲ ਪੀਪੀਐਸ ਆਫੀਸਰ ਵੀ ਬੜੇ ਇਮਾਨਦਾਰ ਹੈਗੇ ਨੇ, ਜਿਹੜੇ ਚਾਰ ਪੈਸੇ ਦੇ ਰਵਾਦਾਰ ਨਹੀਂ ਹੈਗੇ। ਆਈਪੀਐਸ ਅਫਸਰ, ਮੈਨੂੰ ਤੇ ਇਹ ਲੱਗਦਾ ਕਿ ਹਿੰਦੁਸਤਾਨ ਦੇ ਵਿੱਚ ਜਿੱਡਾ ਵੱਡਾ ਅਫਸਰ ਆ ਓਡੀ ਵੱਡੀ ਰਿਸ਼ਵਤ ਆ। ਜਿਹੜਾ ਬੰਦੇ ਨੇ ਕਿਨੇ ਇੱਕ ਲੱਖ ਰੁਪਏ 'ਚ ਕੰਮ ਕਰਨਾ, ਉਹ ਦਸ ਲੱਖ ਦੇ ਵਿੱਚ ਕਰਦੇ ਹੈਗੇ ਨੇ। ਇਹ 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 ਘੱਟੋ ਘੱਟ ਦੇਖੋ ਤੁਸੀਂ ਇਹਨਾਂ ਸਾਰੇ ਪੁਲਿਸ ਅਫਸਰ ਦੀ ਰਿਟਰਨ ਦੇਖੋ, ਹਰ ਸਾਲ ਇਹਨਾਂ ਦੀ ਰਿਟਰਨ ਕਈਆਂ ਨੇ ਜ਼ੀਰੋ ਰੱਖੀ, ਕਈਆਂ ਦੀ ਵੱਧ ਦੇ, ਕਿੱਥੋਂ ਪੈਸਾ ਆ ਰਿਹਾ ਹੈਗਾ ਨਾ ਜੀ? ਕਈ ਬੇਨਾਮੀ ਹੈਗੀ ਆ, ਸਾਰਾ ਕੁਝ ਪਤਾ ਹੈਗਾ। ਪਰ ਮੈਨੂੰ ਇਹ ਲੱਗਦਾ ਕਿ ਪੋਲੀਟੀਕਲ ਤੌਰ ਤੇ ਇੱਕ ਇੱਕ ਨੈਕਸਸ ਹੈ ਸੀ। ਹੁਣ ਸਵਾਲ ਹੈ ਕਿ ਕੀ ਜਿਹੜੇ ਦਸ ਹਜ਼ਾਰ ਤੁਸੀਂ ਬਦਲੇ ਨੇ ਸਿਪਾਹੀ ਤੋਂ ਲੈ ਕੇ ਉੱਪਰ ਤੱਕ, ਤੁਹਾਡੇ ਐਮਐਲਏ ਸਿਫਾਰਸ਼ਾਂ ਨਹੀਂ ਕਰਾਉਣਗੇ?
ਜਾਂ ਐਸਐਸਪੀ ਨਹੀਂ ਰੱਖਣਗੇ, ਨਹੀਂ ਕਿ ਨਹੀਂ ਇਹ ਮੈਨੂੰ ਇਹੋ ਹੀ ਐਸਐਚਓ ਚਾਹੀਦਾ ਹੈਗਾ। ਜਿਹੜੇ ਐਸਐਚਓ ਲੱਗਦੇ ਨੇ ਉਹ ਤੇ ਐਸਐਸਪੀ ਲਾਉਂਦੇ ਹੈਗੇ ਨਾ, ਚੰਡੀਗੜ੍ਹ ਤੋਂ ਨਹੀਂ ਲੱਗ ਕੇ ਜਾਂਦੇ ਹੈਗੇ।
ਇੱਕ ਗੱਲ ਹੋਰ ਕਹੀ ਗਈ ਹੈ, ਪ੍ਰੈਸ ਨੋਟ ਜਿਹੜਾ ਜਾਰੀ ਕੀਤਾ ਗਿਆ ਜਾਂ ਪ੍ਰੈਸ ਕਾਨਫਰੰਸ ਹੋਈ, ਉਸ ਦੇ ਵਿੱਚ ਕਿਹਾ ਗਿਆ ਕਿ ਜੇਕਰ ਦੋਸ਼ੀ ਮੁਲਾਜ਼ਮ ਪਾਏ ਜਾਂਦੇ ਆ ਕਿਸੇ ਵੀ, ਚਾਹੇ ਸਿਵਲ ਦੇ ਆ ਚਾਹੇ ਪੁਲਿਸ ਪ੍ਰਸ਼ਾਸਨ ਦੇ ਆ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੀ ਕਾਰਵਾਈ ਕਰਕੇ ਜੇਕਰ ਜਾਇਦਾਦ ਵੀ ਵੱਧ ਬਣ ਗਈ ਵੇਰਵਾ ਲੈ ਕੇ ਤੇ ਕੁਰਕ ਕਰਾਂਗੇ ਅਸੀਂ, ਔਰ ਇੱਕ ਹਫ਼ਤੇ ਦਾ ਪ੍ਰੋਸੈਸ ਹੋਏਗਾ ਸਾਰਾ। ਇਹ ਵੀ ਗੱਲ ਆਖੀ ਗਈ ਨਾ।
ਨਹੀਂ, ਉਹ ਤਾਂ ਸੀਐਮ ਸਾਹਿਬ ਨੇ ਵੀ ਕਿਹਾ ਕਿ ਹੁਣ ਮਿਸ਼ਨ ਆ, ਕਮਿਸ਼ਨ ਨਹੀਂ ਆ। ਹੁਣ ਕਮਿਸ਼ਨ ਖਾਂਦਾ ਕੌਣ ਆ ਨਾ, ਇਹ ਸਭ ਤੋਂ ਵੱਡਾ ਸਵਾਲ ਆ। ਤੁਸੀਂ ਇਹ ਦੱਸੋ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਅਫਸਰ ਨੇ ਉਹ ਕਿੰਨੇ ਲਾਏ ਨੇ, ਕਿਹਦੀ ਸਿਫਾਰਿਸ਼ ਚੱਲਦੀ ਹੈਗੀ? ਅਸੀਂ ਤੁਸੀਂ ਸਿਪਾਹੀ ਤੋਂ ਲੈ ਕੇ ਥਾਣੇਦਾਰ ਬਦਲਤੇ, ਮੈਂ ਕਹਿੰਦਾ ਕਿ ਬਹੁਤ ਵਧੀਆ ਕੰਮ ਕੀਤਾ ਹੈਗਾ। ਇੱਕ ਬੰਦਾ ਕੁਰਸੀ ਤੇ ਦਸ ਸਾਲ ਤੋਂ ਬੈਠਾ, ਪੰਦਰਾਂ ਸਾਲ ਤੋਂ ਬੈਠਾ, ਵੀਹ ਸਾਲ ਤੋਂ ਬੈਠਾ। ਜਿਹੜੇ ਤੁਹਾਡੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਡੀਐਸਪੀ ਤੇ ਐਸਪੀ ਨਸ਼ਾ ਵਿਕਾਉਂਦੇ ਨੇ, ਆਪਾਂ ਉਹ ਤੇ ਬਦਲੇ ਨਹੀਂ ਹੈਗੇ। ਜਿਹੜੇ ਨਸ਼ੇ ਦੇ ਤਸਕਰਾਂ ਦੇ ਨਾਲ ਗਿੱਧਾ ਬੋਲੀਆਂ ਭੰਗੜੇ ਪਾਉਂਦੇ ਸੀ, ਆਪਾਂ ਉਹਨਾਂ ਦੇ ਖਿਲਾਫ ਤੇ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਕਿਉਂ ਨਹੀਂ ਉਹਨਾਂ ਨੂੰ ਸਸਪੈਂਡ ਜਾਂ ਡਿਸਮਿਸ ਕੀਤਾ ਹੈਗਾ? ਜਿਹੜੇ ਨਸ਼ਾ ਵਿਕਾਉਂਦੇ ਆਪਾਂ ਤੇ ਉਹ ਕੀਤੇ ਨਹੀਂ। ਉਹ ਆ ਹੁਣ ਚਲੋ ਅੱਜ ਦੀ ਸ਼ੁਰੂਆਤ ਕਰ ਲੈਂਦੇ। ਤੁਸੀਂ ਕਹੇ ਕਿ ਹੁਣ ਮਿਸ਼ਨ ਆ ਪੁਲਿਸ ਦਾ, ਕਮਿਸ਼ਨ ਨਹੀਂ ਚੱਲੂਗਾ, ਤੇ ਕਮਿਸ਼ਨ ਸਿਪਾਹੀ ਤਾਂ ਨਹੀਂ ਲੈਂਦਾ ਹੈਗਾ, ਕਮਿਸ਼ਨ ਤੇ ਉੱਪਰ ਵਾਲੇ ਲੈਂਦੇ ਨੇ। ਉੱਪਰ ਵਾਲੇ ਕਿਹਦੇ ਥੱਲੜਲਾ ਬੰਦਾ ਕਿਹਦੇ ਵਾਸਤੇ ਪੈਸੇ ਇਕੱਠੇ ਕਹਿੰਦਾ ਕਹਿੰਦਾ ਯਾਰ ਫਲਾਨੇ ਨੂੰ ਉਹਨੂੰ ਦੇਣਾ ਹੈਗਾ, ਉਹ ਕਹਿੰਦਾ ਜਿੱਥੇ ਉਹਦੇ ਵਾਸਤੇ ਇਕੱਠੇ ਕਰਨੇ ਚਾਰ ਪੈਸੇ ਆਪਾਂ ਵੀ ਆਪਣੇ ਵਾਸਤੇ ਇਕੱਠੇ ਕਰ ਲੈ। ਹੁਣ ਜਿਹੜਾ ਆ ਗਿਆ ਕਿ ਨਸ਼ੇ ਦੇ ਤਸਕਰਾਂ ਨੂੰ ਦਸ ਹਜ਼ਾਰ ਬੰਦਾ ਤੇ ਨਹੀਂ ਨਸ਼ੇ ਦੇ ਤਸਕਰਾਂ ਨਾਲ ਮਿਲਿਆ ਹੈਗਾ ਨਾ, ਉਹਦੇ ਤੇ ਸਾਰਾ ਹੋਰ ਵੀ ਦੋਸ਼ੀ ਹੈਗੇ ਨੇ। ਤੁਹਾਡੇ ਇੱਕ ਪੁਲਿਸ ਆਫੀਸਰ ਆ, ਇੱਕ ਨੇ ਵੀਹ ਲੱਖ ਰੁਪਈਆ ਲਿਆ, ਤੁਸੀਂ ਇੱਕ ਫਰੀਦਕੋਟ ਬਾਬਾ ਮਾਰਿਆ ਗਿਆ ਸੀ, ਤੁਸੀਂ ਉਹ ਅੱਜ ਵੀ ਹੈੱਡਕੁਆਟਰ ਤੇ ਬੈਠਾ, ਉਹਦੇ ਖਿਲਾਫ ਤੁਸੀਂ ਕੀ ਕਾਰਵਾਈ ਕਰ ਲਈ ਹੈਗੀ? ਇੱਕ ਫਰੀ ਤਰਨਤਾਰਨ ਦੇ ਵਿੱਚ ਪਰਚਾ ਦਰਜ ਹੈਗਾ ਡੀਆਈਜੀ ਦੇ ਖਿਲਾਫ, ਤੁਸੀਂ ਉਹਨੂੰ ਹਜੇ ਤੱਕ ਸਸਪੈਂਡ ਨਹੀਂ ਕੀਤਾ ਹੈਗਾ। ਇੱਕ ਅੰਨਾ ਅੰਨਾ ਦੀ ਅੰਨੀ ਕਮਾਈ ਕਰਕੇ ਬੈਠਾ ਬੰਦਾ, ਤੁਹਾਡੀ ਨਾ ਵਿਜੀਲੈਂਸ ਨੇ ਫੜਿਆ, ਨਾ ਉਹਨੇ ਪੁਲਿਸ ਨੂੰ ਫੜਿਆ, ਨਾ ਤੁਹਾਡੀ ਐਸਟੀ ਨੂੰ ਫੜਿਆ, ਉਹ ਕਿੰਨੇ ਫੜਨੇ ਹੈਗੇ? ਪੁੱਛੋ ਤੁਸੀਂ ਜਿਹੜੇ ਪੁਲਿਸ ਵਾਲੇ ਅਫਸਰ ਨਾ ਵਿਜੀਲੈਂਸ ਵਾਲੇ ਜਾਂ ਐਸਟੀ, ਪੁੱਛੋ ਕਿਉਂ ਨਹੀਂ ਫੜਿਆ ਹੈਗਾ। ਮਤਲਬ ਮੈਂ ਉਹੀ ਕਹਿਣਾ ਕਿ ਜਦ ਤੱਕ ਅਸੀਂ ਜੋਕਾਂ ਨਹੀਂ ਨਾ ਫੜਾਂਗੇ, ਅਸੀਂ ਜੂਆਂ ਫੜੀਆਂ ਹੈਗੀਆਂ ਨੇ, ਜੂਆਂ ਨੂੰ ਦਾਗੀ ਕਰਤਾ ਕਿ ਇਹ ਇਹੀ ਅਸਲੀ ਖਾ ਰਹੇ ਨੇ, ਇਹ ਤੇ ਵੱਡੇ ਨੇ। ਪੁੱਛੋ ਪੁਲਿਸ ਅਫਸਰ ਕੌਣ ਨੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਨੇ ਤਸਕਰਾਂ ਨੂੰ ਛਡਾਉਣ ਦੇ ਪੈਸੇ ਲਏ ਨੇ, ਉਹ ਤੇ ਹਜੇ ਵੀ ਡਿਊਟੀ ਪਰਫਾਰਮ ਕਰ ਰਹੇ ਨੇ, ਉਹਨਾਂ ਨੂੰ ਤੇ ਆਪਾਂ ਸਸਪੈਂਡ ਨਹੀਂ ਕੀਤਾ। ਹੁਣ ਤੁਸੀਂ ਕਹਿ ਰਹੇ ਨੇ ਕਿ ਜਿਹੜੇ ਨਸ਼ੇ ਦੇ ਤਸਕਰ ਨੇ, ਅਸੀਂ ਉਹਨਾਂ ਨੂੰ ਸੱਤ ਦਿਨ ਦੇ ਵਿੱਚ ਵਿੱਚ ਅਸੀਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ, ਜਿਹੜਾ ਐਕਟ ਐਕਟ ਦੇ ਬਿਲਕੁਲ ਅੱਛੀ ਗੱਲ। ਮੈਂ ਤਾਂ ਕਹਿੰਦਾ ਕਿ ਇਹ ਜਿਹੜੇ ਸਾਰੇ ਕੇਸ ਨੇ, ਚਾਹੇ ਉਹ ਗੈਂਗਸਟਰਾਂ ਵਾਲੇ ਨੇ, ਚਾਹੇ ਨਸ਼ੇ ਦੇ ਤਸਕਰਾਂ, ਸਪੈਸ਼ਲ ਤੌਰ ਤੇ ਪੰਜਾਬ ਸਰਕਾਰ ਨੂੰ, ਐਡਵੋਕੇਟ ਜਨਰਲ ਸਾਹਿਬ ਨੂੰ ਚਾਹੀਦਾ ਜਾਂ ਕੈਬਨਿਟ ਦੇ ਵਿੱਚ ਕਰਨਾ ਚਾਹੀਦਾ ਕਿ ਹਾਈ ਕੋਰਟ ਨੂੰ ਲਿਖਿਆ ਜਾਵੇ ਕਿ ਸਾਨੂੰ ਇਹਨਾਂ ਦੋਨਾਂ ਮਸਲਿਆਂ ਦੇ ਵਿੱਚ ਅਸੀਂ ਫਾਸਟ ਟਰੈਕ ਕੋਰਟ ਚਾਹੁੰਦੇ ਹੈਗੇ। ਹਾਈ ਕੋਰਟ ਦੇ ਦੇਗੀ ਕਿ ਜਿਹੜੇ ਕੇਸ ਹੈ ਸਾਰੇ ਫਾਸਟ ਟਰੈਕ ਕੋਰਟਾਂ ਦੇ ਰਾਹੀਂ ਸੁਲਝਣੇ ਚਾਹੀਦੇ ਹੈਗੇ ਨੇ, ਜਲਦੀ ਨਿਪਟਾਰਾ ਹੋਣਾ ਚਾਹੀਦਾ। ਅੱਛੀ ਗੱਲ ਆ, ਤੁਸੀਂ ਸਰਕਾਰ ਉਹ ਲਿਖ ਕੇ ਦੇ ਸਕਦੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ, ਤੁਹਾਡਾ ਏਜੀ ਗੱਲ ਕਰ ਸਕਦਾ ਜਾ ਕੇ ਉੱਥੇ ਕਿ ਮਲੌਟ ਸਾਡੀ ਸਰਕਾਰ ਦੀ ਇੱਛਾ ਕਿ ਅਸੀਂ ਫਾਸਟ ਟਰੈਕ ਕੋਰਟ ਚਾਹੁੰਦੇ ਹੈਗੇ ਨੇ।
ਹੁਣ ਨਾਲ ਉਹ ਕਹਿ ਰਹੇ ਨੇ ਕਿ ਇੱਕ ਸੱਤ ਦਿਨ ਦੇ ਵਿੱਚ ਵਿੱਚ ਉਹਨਾਂ ਦੀ ਪ੍ਰਾਪਰਟੀ ਅਟੈਚ, ਔਰ ਜਿਹੜਾ ਵੀ ਪੁਲਿਸ ਅਫਸਰ ਜਿਹਦੀ ਵੀ ਇਨਵੋਲਵਮੈਂਟ ਪਾਈ ਗਈ ਇਹਨਾਂ ਮਸਲਿਆਂ ਵਿੱਚ, ਅਸੀਂ ਉਹਨੂੰ ਡਿਸਮਿਸ ਕਰ ਦਾਂਗੇ। ਉਹ ਸਹੀ ਗੱਲ, ਤੁਸੀਂ ਲਾਓ, ਅਗਰ ਇੰਸਪੈਕਟਰ ਰੈਂਕ ਦੇ ਹੈਗਾ ਤਿੰਨ ਸੌ ਗਿਆਰਾਂ ਲੈ ਕੇ ਡਿਸਮਿਸ ਕਰੋ। ਜੇ ਪੀਪੀਐਸ ਅਫਸਰ ਹੈ ਕੋਈ, ਸਿਪਾਹੀ ਤੋਂ ਲੈ ਕੇ ਐਸਪੀ ਤੱਕ, ਜਿਹੜੇ ਆਈਪੀਐਸ ਅਫਸਰ, ਉਹਨੂੰ ਵੀ ਤੁਸੀਂ ਸਸਪੈਂਡ ਡਿਸਮਿਸ ਕਰਕੇ ਭਾਰਤ ਸਰਕਾਰ ਨੂੰ ਭੇਜ ਦਿਓ ਵੀ ਇਹ ਬੰਦਾ ਕਰਪਟ, ਭਾਰਤ ਸਰਕਾਰ ਰੋਕੂ ਥੋੜਾ ਕਿ ਜਿਹੜਾ ਬੰਦਾ ਐਂਟੀ ਸਮਾਜ ਆ। ਜੇ ਨਸ਼ਿਆਂ ਦੇ ਵਿੱਚ ਕਿਸੇ ਪੁਲਿਸ ਆਫੀਸਰ ਦੀ, ਆਈਦਰ ਉਹ ਪੀਪੀਐਸ ਔਰ ਜਾਂ ਆਈਪੀਐਸ ਆਫੀਸਰ ਆ, ਜਿਹਦੀ ਇਨਵੋਲਵਮੈਂਟ ਆ, ਉਹ ਕੋਈ ਮਾਮੇ ਦਾ ਮੁੰਡਾ ਥੋੜਾ ਲੱਗਦਾ ਸਰਕਾਰ ਦਾ, ਉਹ ਬਰਾਬਰ ਦੋਸ਼ੀ ਆ। ਕਾਨੂੰਨ ਸਭ ਦੇ ਵਾਸਤੇ ਬਰਾਬਰ, ਕਾਨੂੰਨ ਤੋਂ ਵੱਡਾ ਤੇ ਕੋਈ ਨਹੀਂ ਹੈਗਾ। ਹੁਣ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦਾ ਐਕਸ਼ਨ ਤੇ ਜ਼ਬਰਦਸਤ ਆ। ਇਦਾਂ ਦੀ ਹਿੰਮਤ ਨਾ ਸ਼੍ਰੋਮਣੀ ਅਕਾਲੀ ਦਲ ਕਰ ਪਾਇਆ, ਨਾ ਕਾਂਗਰਸ ਪਾਰਟੀ ਕਰ ਪਾਈ, ਕਿਉਂਕਿ ਉਹਨਾਂ ਦੇ ਤੇ ਪੁਲਿਸ ਮੁਲਾਜ਼ਮ, ਕਿਉਂਕਿ ਕੋਈ ਵੀ ਸਰਕਾਰ ਪੁਲਿਸ ਰਾਜ ਦੇ ਚੱਲਦੀ ਹੈ। bhagwant mann ਸਾਹਿਬ ਨੇ ਇਹ ਜਿਹੜਾ ਫੈਸਲਾ, ਇਹਦਾ ਮਤਲਬ ਕਿ ਪੁਲਿਸ ਰਾਜ ਨਹੀਂ ਚਾਹੁੰਦੇ, ਪੁਲਿਸ ਐਡੀ ਤੁਹਾਡੇ ਖਿਲਾਫ ਹੋ ਗਈ ਨੇ, ਬਗਾਵਤ ਹੋ ਗਈ। It ਮੀਨ ਜਦੋਂ ਜਦੋਂ ਇਸ ਹੁਣ ਜਿਹੜੇ ਇਹਨਾਂ ਦੇ ਐਮਐਲਏ ਜਾਣਗੇ, ਬਹੁਤੇ ਤਾਂ ਗੁੱਸਾ ਹੀ ਪੁਲਿਸ ਵਾਲੇ ਕੱਢਣਗੇ ਵੀ ਸਾਨੂੰ ਬਦਲਤਾ ਜਨਾਬ, ਕਿੱਥੇ ਲੱਗੇ ਸੀ ਤੁਹਾਡੇ ਕੰਮ ਕਰੀ ਜਾਂ ਸਾਨੂੰ ਕੋਈ ਕੋਈ ਵੀ ਆਪਣੇ ਘਰ ਛੱਡ ਕੇ ਰਾਜੀ ਨਹੀਂ ਹੈ। ਇੱਕੋ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਆ ਜਿਹੜਾ ਫੌਜੀ ਜਿਹਨੂੰ ਕੋਈ ਪਰਵਾਹ ਨਹੀਂ, ਉਹ ਤਿੰਨ ਸਾਲ ਭਾਵੇਂ ਜੇੜ ਕੇ ਭੇਜ ਦਿਓ, ਅਸਾਮ ਭੇਜ ਦਿਓ, ਸਿਆਚਨ ਦੇ ਬਾਰਡਰ ਭੇਜੋ। ਇੱਥੇ ਪੰਜਾਬ ਪੁਲਿਸ ਸਮੇਤ ਜਿੰਨੇ ਵੀ ਸਿਵਲ ਡਿਪਾਰਟਮੈਂਟ 'ਚ ਕੰਮ ਕਰਦੇ, ਉਹ ਸਾਰੇ ਫਿਰ ਸਰਵਣ ਪੁੱਤਰ ਬਣ ਜਾਂਦੇ ਹੈਗੇ। ਬੱਚੇ ਪੜ੍ਹਦੇ ਹੈਗੇ ਜੀ, ਮਾਂ ਬਿਮਾਰ ਆ, ਪਿਓ ਬਿਮਾਰ ਆ, ਸਾਰੇ ਬਹਾਨੇ ਲੱਭ ਲੈਂਦੇ। ਉਹ ਫਿਰ ਜਾ ਕੇ ਐਮਐਲਏ ਨੂੰ ਮਿਲਣਗੇ, ਐਮਐਲਏ ਜਾ ਕੇ ਐਸਐਸਪੀ ਨੂੰ ਕਹਿਣਗੇ, ਐਸਐਸਪੀ ਜਾ ਕੇ ਕਹੂਗੇ ਬਦਲੀ। ਇਹ ਹੋ ਸਕਦਾ ਉਲਟਾ ਕਿਤੇ ਕਰਪਸ਼ਨ ਨਾ ਵੱਧ ਜਾਵੇ। ਪਰ ਜਿਹੜੀ ਇਹ ਸੀਐਮ ਸਾਹਿਬ ਨੇ ਇੱਕ ਲਿਆ, ਉਹਦੇ 'ਚ ਉਮੀਦ ਬਹੁਤ ਜ਼ਿਆਦਾ ਕਿ ਇਹ ਜਿਹੜਾ ਨੈਕਸਸ ਟੁੱਟੂਗਾ, ਕਿਉਂਕਿ ਬਹੁਤ ਸਾਰੇ ਲੋਕਾਂ ਮੂੰਹ ਮਲਾਜਾ ਹੁੰਦਾ, ਨੈਕਸਸ ਹੋ ਜਾਂਦਾ, ਇੱਕ ਦੂਜੇ ਦੇ ਨਾਲ ਹੋ ਜਾਂਦਾ, ਕਿਸੇ ਦੇ ਕਹਿਣ ਤੇ ਵਿਚੋਲਗੀਆਂ, ਵਿਚੋਲੇ ਬੜਾ ਹੈ। ਪਰ ਉਹਦੇ ਵਾਸਤੇ ਮੈਨੂੰ ਲੱਗਦਾ ਕਿ ਘੱਟੋ ਘੱਟ ਉੱਪਰ ਵੀ ਝਾਤੀ ਮਾਰਨੀ ਚਾਹੀਦੀ ਸੀਐਮ ਸਾਹਿਬ ਨੂੰ ਕਿ ਅਗਰ ਤੁਸੀਂ ਲੱਗੇ ਹੋ ਤੇ ਪਿੱਛੇ ਤੇ ਨਹੀਂ ਆਇਓ, ਤੇ ਨਾ ਤੁਹਾਡੇ ਤੋਂ ਉਮੀਦ ਹੈ ਕਿ ਤੁਸੀਂ ਪਿੱਛੇ ਆਓਗੇ। ਲੇਕਿਨ ਜਿਹੜਾ ਦਸ ਹਜ਼ਾਰ ਬੰਦਾ ਬਦਲਿਆ ਹੈਗਾ ਨਾ ਜੀ, ਇਹ ਚੰਗੀ ਗੱਲ ਆ, ਪਰ ਸਿਰਫ ਤੇ ਕੀ ਪੁਲਿਸ ਮਹਿਕਮੇ 'ਚ ਹੀ ਰਿਸ਼ਵਤ ਆ? ਇੱਦਾਂ ਦੇ ਕੰਮ ਹੋਰ ਵੀ ਕਰਨੇ। ਸਿਵਲ ਪ੍ਰਸ਼ਾਸਨ, ਤੁਸੀਂ ਉੱਥੇ ਹਸਪੀਟਲਾਂ ਦੇ ਵਿੱਚ ਕੀ ਚੱਲਦਾ ਹੈਗਾ? ਕਰਪਸ਼ਨ। ਤਹਿਸੀਲਾਂ ਦੇ ਵਿੱਚ ਕੀ ਚੱਲਦਾ? ਕਰਪਸ਼ਨ। ਬੀਡੀਪੀਓ ਦੇ ਦਫ਼ਤਰ ਦੇ ਵਿੱਚ ਕੀ ਚੱਲਦਾ? ਕਰਪਸ਼ਨ। ਹਰ ਡਿਪਾਰਟਮੈਂਟ 'ਚ ਕਰਪਸ਼ਨ, ਉੱਥੇ ਵੀ ਬਦਲੋ ਨਾ। ਸਿਰਫ ਆਪਾਂ ਪੁਲਿਸ ਨੂੰ ਨਾ ਟਾਰਗੇਟ ਕਰੀਏ ਕਿ ਪੁਲਿਸ ਹੀ ਨਸ਼ਾ ਵਿਕਾਉਂਦੀ ਆ। ਪੁਲਿਸ ਦੇ ਨਾਲ ਕੌਣ ਆ? ਤਸਕਰ, ਫਿਰ ਪੋਲੀਟੀਸ਼ੀਅਨਾਂ ਦੇ ਹੱਥ ਆ। ਹੁਣ ਸਵਾਲ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਦੇ ਨਕਲੀ ਸ਼ਰਾਬ ਦੇ ਨਾਲ ਕਿੰਨੇ ਬੰਦੇ ਮਰ ਗਏ ਹੈਗੇ ਨੇ? ਉਹ ਉਹ ਉੱਥੇ ਪੁਲਿਸ ਅਫਸਰ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ? ਉਸ ਇਲਾਕੇ ਦੇ ਡੀਐਸਪੀ ਦੀ, ਐਸਐਚਓ ਦੀ, ਐਸਐਸਪੀ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹ ਐਸਐਸਪੀ, ਉਹ ਡੀਐਸਪੀ ਕਾਹਦਾ ਹੈਗਾ ਜਿਹਨੂੰ ਇਲਾਕੇ 'ਚ ਪਤਾ ਨਾ ਲੱਗਿਆ ਹੈਗਾ ਕਿ ਸਾਡੇ ਇਲਾਕੇ 'ਚ ਕੀ ਕੁਝ ਵਿਕ ਰਿਹਾ? ਹਰ ਇੱਕ ਨੂੰ ਪਤਾ ਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਬਦਮਾਸ਼ ਕਿਹੜਾ, ਕਿਹੜਾ ਗੈਂਗਸਟਰ ਆ, ਕਿਹੜਾ ਸਮਾਜਿਕ ਵਿਰੋਧੀ ਅਨਸਰ ਆ, ਕਿਹੜਾ ਕੀ ਧੰਦਾ ਕਰਦਾ, ਕੀ, ਉਹ ਸਾਰਿਆਂ ਨੂੰ ਪਤਾ। ਆਪਾਂ ਨੂੰ ਉਸ ਦਿਨ ਹੀ ਕਾਰਵਾਈ ਕਰਨੀ ਚਾਹੀਦੀ ਸੀ।
ਹੁਣ ਜਿਹੜੀ ਤੁਸੀਂ ਪਿਛਲੀ ਪੰਦਰਾਂ ਅਗਸਤ ਵੀਹ ਸੌ ਤੇਈ ਨੂੰ ਕਿਹਾ ਸੀ ਕਿ ਅਸੀਂ ਸਕ੍ਰਿਪਟ ਤਿਆਰ ਕਰ ਲਈ, ਤੁਸੀਂ ਸਕ੍ਰਿਪਟ ਹੁਣ ਸਾਨੂੰ ਦੱਸ ਰਹੇ ਹੋ ਜਦੋਂ ਦਸ ਮਹੀਨੇ ਨਿਕਲ ਗਏ ਨੇ, ਕਿਉਂਕਿ ਜੂਨ ਮਹੀਨਾ ਨਿਕਲ ਗਿਆ, ਜੁਲਾਈ ਰਹਿ ਗਿਆ, ਪੰਦਰਾਂ ਅਗਸਤ ਨੂੰ ਵੀਹ ਸੌ ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ ਇੱਕ ਸਾਲ ਹੋ ਜਾਣਾ। ਪਰ ਫਿਰ ਵੀ ਅਸੀਂ ਤੁਹਾਡੇ ਤੇ ਭਰੋਸਾ ਕਰਦੇ ਹੈਗੇ। ਪਰ ਸਵਾਲ ਆ ਕਿ ਜਿਹੜੇ ਐਡੇ ਵੱਡੇ ਪੱਧਰ ਤੇ ਇਹ ਬਦਲੀਆਂ ਹੋਈਆਂ ਨੇ, ਇਹ ਚੰਗੀ ਗੱਲ ਆ, ਪਰ ਅੱਗੇ ਵੀ ਵਧੋ। ਸਿਰਫ ਪੁਲਿਸ ਹੀ ਨਹੀਂ, ਸਰਕਾਰ ਦੇ ਸੱਤ ਅੱਠ ਮਹਿਕਮੇ ਹੁੰਦੇ ਨੇ ਜਿੱਥੇ ਸਭ ਤੋਂ ਵੱਧ ਭ੍ਰਿਸ਼ਟਾਚਾਰ ਚੱਲਦਾ। ਪੁਲਿਸ, ਹੈਲਥ, ਐਜੂਕੇਸ਼ਨ, ਮਾਲ ਡਿਪਾਰਟਮੈਂਟ, ਟਰਾਂਸਪੋਰਟ, ਉਧਰ ਵੀ ਜਾਓ ਜਿੱਥੇ ਉੱਪਰ ਤੱਕ ਪੈਸੇ ਜਾਂਦੇ ਨੇ, ਉੱਥੇ ਵੀ ਤੁਹਾਨੂੰ ਉਹ ਇਸ ਤਰ੍ਹਾਂ ਹੀ ਐਕਸਰਸਾਈਜ਼ ਕਰਨੀ ਚਾਹੀਦੀ। ਔਰ ਤੁਸੀਂ ਚੰਗੀ ਗੱਲ ਕੀਤੀ ਆ ਕਿ ਤੁਸੀਂ ਜਿਹੜਾ ਜ਼ਿੰਮੇਵਾਰ ਜਿਨ੍ਹਾਂ ਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਆ, ਉਹ ਐਸ ਐਸ ਪੀ ਤੇ ਡੀ ਸੀ ਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਆ। ਹੁਣ ਮਜ਼ਾ ਅਸੀਂ ਉਦੋਂ ਤੁਹਾਡੇ ਤੇ ਮਜ਼ਾ ਕਹਿ ਲਓ ਜਾਂ ਅਸੀਂ ਉਦੋਂ ਕਰਾਂਗੇ ਯਕੀਨ ਕਿ ਜਿੱਦਾਂ ਤੁਸੀਂ ਕੋਈ ਆਈ ਪੀ ਐਸ ਅਫਸਰ ਜੋ ਐਜ ਏ ਐਸ ਐਸ ਪੀ ਕੰਮ ਕਰ ਰਿਹਾ, I S officer ਜੋ as a deputy commissioner duty ਕਰ ਰਿਹਾ, ਜਿੱਦਣ ਉਹਨਾਂ ਨੂੰ ਟੰਗੋਗੇ ਫਿਰ ਅਸੀਂ ਕਵਾਂਗੇ ਕਿ ਜਦੋਂ ਝੋਟਾ ਮਰ ਜੇ ਤੇ ਜੂਆਂ ਆਪੇ ਮਰ ਜਾਂਦੀਆਂ। ਕੱਲੀਆਂ ਜੂਆਂ ਮਾਰਨ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ।
ਜੀ, ਜਿੱਥੇ ਕਿ ਇੰਪੋਰਟੈਂਟ ਮੁੱਦਾ ਇੱਕ ਅਗਲਾ ਮੁੱਦਾ ਵੀ ਪੰਜਾਬੀਆਂ ਨਾਲ ਜੁੜਿਆ ਹੈ। ਪੰਜਾਬੀ ਜ਼ਿਆਦਾਤਰ ਗਰਮੀ ਦੀਆਂ ਛੁੱਟੀਆਂ 'ਚ ਹਿਮਾਚਲ ਨਾਲ ਗੁਆਂਢ 'ਚ ਪੈਂਦਾ, ਠੰਡਾ ਇਲਾਕਾ ਕਈ ਥਾਵਾਂ ਦੇ ਉੱਤੇ, ਉੱਥੇ ਜਾਂਦੇ ਆ, ਪਰ ਉੱਥੇ ਜਿਹੜੀਆਂ ਘਟਨਾਵਾਂ ਲਗਾਤਾਰ, ਐਨ ਆਰ ਆਈ ਜੋੜੇ ਤੋਂ ਸ਼ੁਰੂ ਹੋਇਆ ਕੰਮ, ਉਸ ਤੋਂ ਬਾਅਦ ਫਿਰ ਇੱਕ ਏ ਐਸ I Chandigarh Chandigarh cadre ਦਾ ਸੀ, ਉਸ ਦੇ ਨਾਲ ਪੰਗਾ ਪੈ ਗਿਆ, ਫਿਰ ਇੱਕ ਟੈਕਸੀ ਡਰਾਈਵਰ ਕੁੱਟ ਦਿੱਤਾ ਗਿਆ ਮਨਾਲੀ ਦੇ ਵਿੱਚ, ਫਿਰ ਅੱਜ ਹੀ ਆਪਾਂ ਜਿਹੜੀ ਖਬਰ ਸਾਂਝੀ ਕੀਤੀ, ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ। ਕਾਰਨ ਬੇਸ਼ੱਕ ਹਿਮਾਚਲ ਦੀ ਪੁਲਿਸ ਕੁਝ ਹੋਰ ਦੱਸਦੀ ਹੈ ਕਿ ਇੱਥੇ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਪਰ ਪੰਜਾਬੀ ਮਹਿਸੂਸ ਕਰਨ ਲੱਗ ਗਏ ਕਿ ਸਾਡੇ ਨਾਲ ਧੱਕਾ ਤੇ ਹੋ ਰਿਹਾ ਹਿਮਾਚਲ 'ਚ।
ਦੇਖੋ, ਹਿਮਾਚਲ ਦਾ ਜਿਹੜਾ ਲੋਕ ਹੈ ਨਾ, ਉਹ ਕਹਿਣ ਨੂੰ ਭਲੇ ਮਾਨਸ ਆ, ਲੇਕਿਨ ਬਹੁਤ ਸਾਰੇ ਲੋਕ ਉੱਥੇ ਵੀ ਜਿਹੜੇ ਖਾਸ ਕਰਕੇ ਟੈਕਸੀ ਵਾਲੇ ਜਾਂ ਢਾਬਿਆਂ ਵਾਲੇ, ਉਹਨਾਂ ਦੀ ਗੁੰਡਾਗਰਦੀ ਬੜੀ ਵਾਰ ਹੋਈ ਆ। ਪੰਜਾਬੀ ਬੜੀ ਵਾਰ ਟਾਰਗੇਟ ਹੋਇਆ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕਦੀ ਹਿਮਾਚਲੀ ਟਾਰਗੇਟ ਨਹੀਂ ਹੋਇਆ, ਕਦੀ ਜੰਮੂ ਕਸ਼ਮੀਰ ਦਾ ਲੋਕ ਟਾਰਗੇਟ। ਜਦੋਂ ਉੱਥੇ ਕਰੋਨਾ ਕਾਲ ਸੀ ਨਾ, ਪੂਰੇ ਹਿੰਦੁਸਤਾਨ ਦੇ ਨਿਆਣੇ ਇੱਥੇ ਬੜੇ ਸੇਫ ਰਹੇ ਨੇ, ਗੁਰਦੁਆਰੇ ਖੁੱਲ੍ਹੇ ਰਹੇ, ਸਰਾਵਾਂ ਖੁੱਲ੍ਹੀਆਂ ਰਹੀਆਂ, ਚਾਹੇ ਉਹ ਹਿਮਾਚਲ ਦਾ ਬੱਚਾ ਹੀ, ਚਾਹੇ ਜੰਮੂ ਕਸ਼ਮੀਰ ਦਾ ਬੱਚਾ ਹੀ, ਚਾਹੇ ਨਾਰਥ ਈਸਟ ਦਾ ਬੱਚਾ ਹੈ। ਲੇਕਿਨ ਸਾਡਾ ਜਿਹੜਾ ਪੰਜਾਬੀ ਉਹ ਨਾ ਹਿਮਾਚਲ ਦੇ ਵਿੱਚ ਸੇਫ ਆ, ਨਾ ਜੰਮੂ ਕਸ਼ਮੀਰ ਦੇ ਵਿੱਚ ਸੇਫ ਆ, ਨਾ ਦਿੱਲੀ ਦੇ ਵਿੱਚ ਸੇਫ ਆ। ਫਿਰ ਵੀ ਸਾਨੂੰ ਸਾਡਾ ਸਾਨੂੰ ਜੁੱਤੀਆਂ ਮਾਰਦੇ ਨੇ ਦੂਜੇ ਸੂਬਿਆਂ ਵਾਲੇ ਲੋਕ। ਆਹ ਹਿਮਾਚਲ ਦੇ ਵਿੱਚ ਕੰਗਣਾ ਰਣੌਤ ਦੀ ਟਿੱਪਣੀ ਜੋੜ ਕੇ ਵੇਖੀ ਜਾ ਰਹੀ ਔਰ ਵੇਖਾਂਗੇ, ਕਿਉਂਕਿ ਇਸ ਬੀਬੀ ਨੇ ਜਿਹੜਾ ਜ਼ਹਿਰ ਘੋਲਿਆ, ਔਰ ਕਿੰਨੀ ਤੂੰ ਬੀਬੀ ਜ਼ਹਿਰ ਘੋਲਦੀਆਂ ਤੇ ਅੱਜ ਤੁਸੀਂ ਬਾਬੇ ਨਾਨਕ ਦੀ ਹਵਾਲਾ ਦੇ ਕੇ ਤੁਸੀਂ ਬੜੀ ਵੱਡੀ ਗੱਲ ਕਰਦੇ ਹੋ। ਤੁਸੀਂ ਕਹਿੰਦੇ ਕਿ ਬਾਬਾ ਨਾਨਕ ਦੀ ਮੈਂ ਹਵਾਲਾ ਦੇ ਕੇ ਤੇ ਜਿਹੜਾ ਮੂੰਹੋਂ ਜ਼ਹਿਰ ਘੋਲਿਆ ਹੁਣ ਤੱਕ, ਉਹ ਤੈਨੂੰ ਮਾਫ ਕਰ ਦੇਣਗੇ।
ਤੂੰ ਆਪਣੀ ਜ਼ੁਬਾਨ ਬੰਦ ਕਰ, ਮੂੰਹ ਬੰਦ ਕਰ, ਲੋਕੀ ਤੈਨੂੰ ਵੈਸੇ ਮਾਫ ਕਰ ਲੈ। ਜਦੋਂ ਤੇਰੇ ਮੂੰਹ ਦੇ ਵਿੱਚੋਂ ਜ਼ਹਿਰ ਘੁਲਦਾ, ਇੱਕ ਹੁੰਦਾ ਸੱਪ, ਇੱਕ ਹੁੰਦਾ ਸਪੋਲੀਆ, ਤੂੰ ਸਪੋਲੀਏ ਨਾਲੋਂ ਵੀ ਖਤਰਨਾਕ ਹੈ ਸਮਾਜ ਵਾਸਤੇ, ਸਿਰਫ ਪੰਜਾਬੀ ਸਮਾਜ ਵਾਸਤੇ, ਤੂੰ ਭਾਰਤੀ ਸਮਾਜ ਵਾਸਤੇ ਬੀਬੀ ਇਹ ਖਤਰਨਾਕ ਹੈਗੀ ਆ। ਇਹਦੇ ਨਾਲੋਂ ਤੁਸੀਂ ਬਾਬੇ ਨਾਨਕ ਦੀਆਂ ਤੁਕਾਂ ਜਾਂ ਗੁਰਬਾਣੀ ਦਾ ਹਵਾਲਾ ਨਾ ਦਿਓ, ਤੁਸੀਂ ਆਪਣਾ ਮੂੰਹ ਜ਼ੁਬਾਨ ਬੰਦ ਰੱਖੋ, ਤਦ ਵੀ ਜਿਹੜਾ ਸਮਾਜ ਆ ਸੇਫ ਆ। ਹੁਣ ਜਿਹੜੀਆਂ ਹਿਮਾਚਲ ਦੇ ਵਿੱਚ ਹੋਈਆਂ ਬੀਬੀ ਤੋਂ ਬਾਅਦ ਟਿੱਪ ਹੋਈਆਂ ਨੇ ਘਟਨਾਵਾਂ, ਉਹ ਹਾਲਾਂਕਿ ਹਿਮਾਚਲ ਪੁਲਿਸ ਜਾਂ ਡੀਜੀਪੀ ਕਹਿੰਦੇ ਕਿ ਜੋੜ ਕੇ ਨਾ ਦੇਖੋ, ਪਰ ਉਸ ਤੋਂ ਪਹਿਲਾਂ ਕਿਉਂ ਹਮਲੇ ਕਿਉਂ ਨਹੀਂ ਹੋਏ?
ਹਾਲਾਂਕਿ ਹਿਮਾਚਲ ਹੂੰ ਹੂੰ
ਤੁਸੀਂ ਡਰਾਈਵਰ ਕੁੱਟਿਆ, ਰੋਪੜ ਦਾ ਡਰਾਈਵਰ ਭੁਪਿੰਦਰ ਸਿੰਘ ਹੋਣੀ, ਉੱਥੋਂ ਦੇ ਖੁਦ ਐਮ ਐਲ ਏ ਜਿਹੜੇ dinesh chadha ਸਾਹਿਬ ਨੇ, ਉਹਨਾਂ ਨੇ ਉੱਥੋਂ ਦੇ ਐਸ ਪੀ ਨਾਲ ਫੋਨ ਤੇ ਗੱਲ ਕੀਤੀ, ਕੋਈ ਕਾਰਵਾਈ ਨਹੀਂ ਹੋਈ।
ਹੂੰ
ਫਿਰ ਜਿਹੜੀਆਂ ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ ਨੇ, ਕੋਈ ਕਾਰਵਾਈ ਨਹੀਂ ਹੋਈ। ਉਹ ਪਰਿਵਾਰ ਕਹਿੰਦਾ ਕਿ ਅਸੀਂ ਦੋ ਦਿਨ ਕੋਮਾ ਦੇ ਵਿੱਚ ਰਿਹਾ, ਪੁਲਿਸ ਵਾਲੇ ਕਹਿੰਦੇ ਕਿ ਉਹਨਾਂ ਕੋਈ ਸ਼ਿਕਾਇਤ ਨਹੀਂ ਕੀਤੀ, ਮੈਡੀਕਲ ਨਹੀਂ ਕਰਵਾਇਆ ਹੈਗਾ।
ਹੂੰ ਹੂੰ
ਤੁਹਾਡੀ ਕੀ ਡਿਊਟੀ ਹੈਗੀ ਹੈ ਫਿਰ? ਮਤਲਬ ਅਗਲਾ ਬੰਦਾ ਤਾਂ ਤੁਸੀਂ ਹੁਣ ਅੰਮ੍ਰਿਤਸਰ ਪੁਲਿਸ ਨੇ ਜ਼ਰੂਰ ਜ਼ੀਰੋ ਐਫ ਆਈ ਆਰ ਦਰਜ ਕੀਤੀ ਹੈਗੀ। ਮਤਲਬ ਇਹ ਘਟਨਾਵਾਂ ਅਗਰ ਹਿਮਾਚਲ ਔਰ ਹਿਮਾਚਲ ਨੂੰ ਸਮਝਣਾ ਚਾਹੀਦਾ ਹੈਗਾ ਕਿ ਤੁਹਾਡੀ ਜਿਹੜੀ ਜ਼ਿੰਦਗੀ ਬਦਲੀ ਉਹ ਪੰਜਾਬੀਆਂ ਨੇ ਬਦਲੀ ਹੈਗੀ ਆ। ਇੰਨਾ ਹਿਮਾਚਲੀ ਇੱਥੇ ਆ ਕੇ ਜਿੰਨੀ ਟੂਰਿਸਟ ਇੰਡਸਟਰੀ ਆ ਜਾਂ ਘਰਾਂ ਦੇ ਵਿੱਚ ਲੋਕੀ ਜਿਹੜੇ ਕੰਮ ਕਰ ਜਾਂ ਰੁਜ਼ਗਾਰ ਕੰਮ, ਸਾਰੇ ਤੇ ਹਿਮਾਚਲ ਪੰਜਾਬ ਦੇ ਵਿੱਚ ਬੈਠਾ ਹੈਗਾ। ਇੱਥੇ ਤੇ ਕਿਸੇ ਹਿਮਾਚਲੀ ਦੇ ਨਾਲ ਧੱਕਾ ਨਹੀਂ ਹੋਇਆ ਨਾ ਜੀ। ਤੇ ਜੇ ਤੁਹਾਡੇ ਨਾਲ ਫਿਰ ਧੱਕਾ ਹੋਣ ਲੱਗ ਪਿਆ, ਫਿਰ ਤੁਸੀਂ ਚੀਕਾਂ ਮਾਰੋਗੇ। ਘੱਟੋ ਘੱਟ ਹਿਮਾਚਲ ਦੀ ਸੁਖਵਿੰਦਰ ਸਿੰਘ ਸੁੱਖੂ ਸਰਕਾਰ ਜਾਂ ਉੱਥੋਂ ਦੇ ਡੀਜੀਪੀ ਨੂੰ ਜਾਂ ਚੀਫ ਸੈਕਟਰੀ ਨੂੰ ਚਾਹੀਦਾ ਕਿ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਝਾਓ। ਇੱਦਾਂ ਜਿਹੜੀ ਆਪਸੀ ਭਾਈਚਾਰਕ ਸਾਂਝ ਟੁੱਟਦੀ ਹੈਗੀ ਆ। ਤੁਹਾਡੀ ਜਿਹੜੀ ਇੰਡਸਟਰੀ ਆ, ਜੇ ਸੌ ਫੀਸਦੀ ਤੁਹਾਨੂੰ ਕਮਾਈ, ਉਹਦੇ 'ਚ ਪੰਜਾਹ ਪਰਸੈਂਟ ਤੇ ਪੰਜਾਬੀ ਨੇ।
ਹੂੰ
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਛੁੱਟੀ, ਲੋਕੀ ਜੋ ਇੱਥੋਂ ਚੰਡੀਗੜ੍ਹ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਉੱਧਰ ਡਲਹੌਜੀ, ਮਨਾਲੀ, ਇੱਧਰ ਕੁੱਲੂ, ਸ਼ਿਮਲਾ ਤੁਰ ਪੈਂਦੇ ਨੇ ਲੋਕ।
ਹੂੰ
ਤੇ ਘੱਟੋ ਘੱਟ ਉੱਥੋਂ ਦੀ ਜਿਹੜੀ ਤੁਹਾਡੀ ਗੁੰਡਾਗਰਦੀ ਹੈ ਨਾ, ਟੈਕਸੀ ਡਰਾਈਵਰ ਵਾਲੇ ਜਾਂ ਹੋਰ ਲੋਕ ਆ, ਇਹ ਕਿਉਂਕਿ ਬਦਮਾਸ਼ੀ ਕਰਦੇ ਨੇ, ਉੱਥੇ ਲੋਕਾਂ ਨੂੰ ਕੁੱਟਦੇ ਨੇ, ਕਿਉਂਕਿ ਸੜਕਾਂ ਘੱਟ ਨੇ, ਰੋਡ ਚੌੜੇ ਘੱਟ ਨੇ, ਤੇ ਇਹ ਗੁੰਡਾਗਰਦੀ ਕਰਦੇ, ਤੁਸੀਂ ਡਰਾਉਂਦੇ ਜੇ ਲੋਕਾਂ ਨੂੰ।
ਹੂੰ ਹੂੰ
ਤੇ ਇਹ ਜਿਹੜਾ ਇੱਦਾਂ ਭਾਈਚਾਰਕ ਸਾਂਝ ਟੁੱਟਦੀ। ਅੱਜ ਤੁਸੀਂ ਪੰਜਾਬੀਆਂ ਨੂੰ ਕੁੱਟ ਰਹੇ, ਕੱਲ੍ਹ ਨੂੰ ਦਿੱਲੀ ਵਾਲੇ ਕੁੱਟਣਗੇ, ਮਹਾਰਾਸ਼ਟਰ।
ਹੂੰ
ਤੇ ਜਦੋਂ ਜਿਹੜਾ ਤੁਹਾਡਾ ਹਿਮਾਚਲੀ ਬੈਠਾ, ਚਾਹੇ ਹਰਿਆਣੇ ਦੇ ਵਿੱਚ ਬੈਠਾ, ਚਾਹੇ ਪੰਜਾਬ ਦੇ ਵਿੱਚ ਬੈਠਾ, ਚਾਹੇ ਦਿੱਲੀ, ਜਦੋਂ ਉਹਨਾਂ ਲੋਕਾਂ ਤੇ ਫਿਰ ਹਮਲੇ ਹੋਏ ਤੇ ਫਿਰ ਤੁਸੀਂ ਕੀ ਕਹੋਗੇ ਨਾ?
ਹੂੰ ਪਰ ਇੱਕ ਗੱਲ ਹੂੰ ਹੂੰ
ਫਿਰ ਜੇ ਪੰਜਾਬ ਦੇ ਵਿੱਚ ਹਮਲਾ ਹੋ ਗਿਆ ਤੇ ਫਿਰ ਤੁਹਾਡੀ ਜਿਹੜੀ ਉਹ ਬੀਬੀ ਆ ਜਿਹੜੀ ਜਿਹਦਾ ਦਿਮਾਗ ਵਿਗੜਿਆ ਆ, ਹਾਲਾਂਕਿ ਪਰ ਦਿਮਾਗ ਹੁਣ ਸੈੱਟ ਹੋਏ ਨੇ, ਫਿਰ ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਹੋ ਗਿਆ। ਤੇ ਅੱਜ ਬਾਬੇ ਨਾਨਕ ਦੀਆਂ ਗੁਰੂ ਤੁਕਾਂ ਦਾ ਹਵਾਲਾ ਦੇ ਰਹੀ ਆ, ਤੇ ਫਿਰ ਇਹ ਬਾਬੇ ਨਾਨਕ ਨੂੰ ਮੰਨਣ ਵਾਲੇ ਸਾਰੇ ਅੱਤਵਾਦੀ ਆ। ਫਿਰ ਅੱਜ ਬਾਬੇ ਨਾਨਕ ਤੈਨੂੰ ਚੇਤੇ ਆ ਗਿਆ, ਪਹਿਲਾਂ ਤਾਂ ਕਦੀ ਤੈਨੂੰ ਬਾਬਾ ਨਾਨਕ ਚੇਤੇ ਆਇਆ ਨਹੀਂ ਹੈਗਾ। ਤੇ ਇਸ ਕਰਕੇ ਅਗਰ ਇਹ ਹਰਿਆਣਾ ਹਿਮਾਚਲ ਸਰਕਾਰ ਨੇ ਇਹੋ ਜਿਹੀਆਂ ਘਟਨਾਵਾਂ ਨਾ ਰੋਕੀਆਂ, ਨਾ ਉੱਥੇ ਚੰਗਾ ਮੈਸੇਜ ਦਿੱਤਾ ਹੈਗਾ, ਤੇ ਜਿਹੜੀ ਭਾਈਚਾਰਕ ਸਾਂਝ ਆ ਉਹ ਟੁੱਟੂਗੀ ਟੁੱਟੂਗੀ। ਉਹਦੇ ਵਾਸਤੇ ਜ਼ਿੰਮੇਵਾਰ ਹਿਮਾਚਲ ਸਰਕਾਰ ਹੋਏਗੀ।
ਹੈਰਾਨੀ ਦੀ ਗੱਲ ਤੇ ਇਹੀ ਹੋ ਰਹੀ ਹੈ, ਜਦੋਂ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਸਿੱਧਾ ਫੋਨ ਤੇ ਗੱਲ ਕੀਤੀ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਚਿੱਠੀ ਲਿਖਤੀ, ਉਹਦੇ ਵਿੱਚ ਭਰੋਸਾ ਤਾਂ ਇਹੀ ਨਾਲ ਦੇ ਨਾਲ ਦਿੱਤਾ ਗਿਆ, ਹੁਕਮ ਵੀ ਦਿੱਤੇ ਗਏ ਕਿ ਜਾਂਚ ਕਰਾਵਾਂਗੇ, ਦੋਸ਼ੀਆਂ ਨੂੰ ਸਜ਼ਾ ਵੀ ਦਵਾਵਾਂਗੇ, ਪਰ ਉੱਪਰੋਂ ਤੱਕ ਤੇ ਆ ਗਿਆ ਹੁਕਮ, ਪਰ himachal pradesh ਦੀ ਪੁਲਿਸ, ਡੀਜੀਪੀ ਤੋਂ ਲੈ ਕੇ ਹੇਠਲੇ ਅਧਿਕਾਰੀ ਮੰਨਣ ਨੂੰ ਤਿਆਰ ਨਹੀਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਨਹੀਂ ਰਹੀਆਂ, ਉਹ ਕਾਰਨ ਹੋਰ ਨੇ ਜੋ ਸੋਸ਼ਲ ਮੀਡੀਆ ਤੇ ਜਾਂ ਪੰਜਾਬ ਮਹਿਸੂਸ ਕਰ ਰਿਹਾ, ਉਹ ਕਾਰਨ ਹੀ ਨਹੀਂ। ਇਹ ਗੈਪ ਕਿੱਥੇ ਪੈ ਗਿਆ? ਇੱਕ ਪਾਸੇ ਸੀਐਮ ਕਹਿ ਰਿਹਾ ਕਿ ਅਸੀਂ ਤਿਆਰ ਬੈਠੇ ਹਾਂ ਜਾਂਚ ਪੜਤਾਲ ਲਈ, ਦੋਸ਼ੀਆਂ ਨੂੰ ਸਜ਼ਾ ਦੇਣ ਲਈ, ਪਰ ਪੁਲਿਸ ਕਹਿੰਦੀ ਹੈ ਕਿ ਨਹੀਂ ਜੀ, ਇੱਥੇ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਹੀ ਨਹੀਂ ਹੋਈਆਂ। ਇਹ ਗੈਪ ਬਹੁਤ ਜ਼ਿਆਦਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਉਹਨਾਂ ਨੇ ਜਿਹੜਾ ਇਹ ਸਪੈਨਿਸ਼ ਜੋੜੇ ਵਾਲੀ ਗੱਲ ਕੀਤੀ ਕਿ ਉਹ ਲੋਕਾਂ ਦੇ ਉੱਥੇ ਹੱਥ ਦੇਖਣ ਲੱਗ ਪਏ ਸੀ, ਮੈਨੂੰ ਲੱਗਦਾ ਕਿ ਇਹ ਇੱਕ ਕਹਾਣੀ ਕਿਵੇਂ ਘੜੀ ਗਈ ਹੈਗੀ ਆ। ਉਹ ਬੰਦੇ ਕੀ ਜੋਤਸ਼ੀ ਹੀ ਜਿਹੜੇ ਉੱਥੇ ਹੱਥ ਵੇਖਣ ਲੱਗ ਪਏ? ਇੱਕ ਟੂਰਿਸਟ, ਇੱਕ ਸੈਲਾਨੀ ਸੀ, ਹਨਾ, ਤੇ ਉਹ ਕਿਵੇਂ ਉੱਥੇ ਜਾ ਕੇ ਹੱਥ ਵੇਖਣ ਲੱਗ ਪਏ? ਉਹਨਾਂ ਦੇ ਨਾਮ ਤੇ ਆਪ ਇੱਕ ਸਪੈਨਿਸ਼ ਗੋਰੀ ਤੁਰੀ ਫਿਰਦੀ ਹੈਗੀ ਆ, ਉਹਨਾਂ ਬਗਾਨੀਆਂ ਬੁੜੀਆਂ ਦੇ ਹੱਥ ਕਿਤੇ ਫੜ ਕੇ ਵੇਖੀ ਜਾਣੇ। ਜੇ ਉਹ ਹੱਥ ਵੇਖ ਰਹੇ ਸੀ ਤੇ ਲੋਕੀ ਨਾ ਵਿਖਾਉਂਦੇ, ਜ਼ਬਰਦਸਤੀ ਤੇ ਕੋਈ ਵੇਖ ਨਹੀਂ ਰਿਹਾ ਹੈਗਾ। ਕਹਾਣੀ ਕਿਤੇ ਨਾ ਕਿਤੇ ਘੜੀ ਗਈ ਹੈਗੀ ਨਾ ਇਸ ਮਸਲੇ ਦੇ ਵਿੱਚ ਕਿ ਉਹ ਲੜ ਪਏ ਜੀ, ਕੁੱਟਿਆ ਕਿ ਅਸੀਂ ਜਨਾਨੀ ਦੀ ਬਾਂਹ ਫੜਦੀ ਹੈਗੀ, ਜਿਹਦੇ ਨਾਲ ਆਪ ਐਡੀ ਸਪੈਨਿਸ਼ ਗੋਰੀ ਤੁਰੀ ਫਿਰਦੀ, ਉਹ ਬਗਾਨੀਆਂ ਜਨਾਨੀਆਂ ਦੇ ਹੱਥ ਕਿੱਥੇ ਫੜ ਕੇ ਵੇਖੂਗਾ ਵੀ ਮੈਨੂੰ ਜੋਤਸ਼ੀ ਆਂਦਾ। ਔਰ ਫਿਰ ਉਹ ਬੰਦਾ ਦੋ ਦਿਨ ਕੋਮਾ ਦੇ ਵਿੱਚ ਰਿਹਾ ਹੈਗਾ। ਇਸ ਕਰਕੇ ਕੋਈ ਜਦੋਂ ਤੁਹਾਡੇ ਤੇ ਅਟੈਕ ਹੁੰਦਾ, ਜਦੋਂ ਤੁਹਾਡੇ ਤੇ ਭੀੜ ਅਟੈਕ ਕਰਦੀ, ਫਿਰ ਬੰਦਾ ਉਹਨੂੰ ਸਮਝ ਨਹੀਂ ਲੱਗਦੀ ਮੈਂ ਕਰਾਂ ਕੀ ਕੀ। ਹੁਣ ਅਗਰ ਚਰਨਜੀਤ ਚੰਨੀ ਸਾਹਿਬ ਉਹਨਾਂ ਨੇ, ਉਹ ਆਪਣੇ ਉਹ ਵੀ ਕਾਂਗਰਸੀ ਨੇ, ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਡੀਜੀਪੀ ਨੂੰ ਚਾਹੀਦਾ ਹੈਗਾ। ਹੁਣ ਡੀਜੀਪੀ ਨੇ ਕਿਹਾ ਕਿ ਇਦਾਂ ਦੀ ਕੋਈ ਕਾਰਵਾਈ ਨਹੀਂ, ਉਹ ਤੇ ਨਜ਼ਰਅੰਦਾਜ਼ ਕਰਕੇ ਨਾ ਤੁਸੀਂ ਡਰਾਈਵਰ ਵਾਲੀ ਕਾਰਵਾਈ ਕੀਤੀ ਮਨਾਲੀ ਦੇ ਵਿੱਚ, ਜੋ ਡਰਾਈਵਰ ਨੂੰ ਕੁੱਟਿਆ, ਸਿਰ ਤੇ ਪਾੜਿਆ ਗਿਆ, ਨਾ ਤੁਸੀਂ ਸਪੈਨਿਸ਼ ਜੋੜੇ ਵਾਲੀ ਗੱਲ ਕੀਤੀ ਹੈਗੀ, ਨਾ ਤੁਸੀਂ ਆ ਜਿਹੜੇ ਨੂਰਪੁਰ ਗੱਡੀਆਂ ਤੋੜੀਆਂ, ਨਾ ਜਿਹੜੇ ਚੰਡੀਗੜ੍ਹ ਪੁਲਿਸ ਦਾ ਜਿਹੜਾ ਏਐਸਆਈ ਆ ਉਹਦੇ ਨਾਲ ਵਧੀਕੀ ਕੀਤੀ, ਤੁਸੀਂ ਉਸ ਤੇ ਵੀ ਨਹੀਂ ਖਰੇ ਹੁੰਦੇ। ਮਤਲਬ ਇਹ ਚਾਰ ਐਪੀਸੋਡ ਜਿਹੜੇ ਨੇ ਇਹ ਦੋਸ਼ੀ ਹੋ ਗਏ ਤੇ ਹਿਮਾਚਲ ਦੇ ਲੋਕ ਜਿਹੜੇ ਹੋ ਗਏ ਨੇ ਉਹ ਪੀੜਤ ਹੋ ਗਏ। ਉਲਟਾ ਹਿਮਾਚਲ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਕਾਰਵਾਈ ਕੀਤੀ, ਸਾਰੇ ਨਹੀਂ, ਜਿਨ੍ਹਾਂ ਨੇ ਵੀ ਕਾਰਵਾਈ ਕੀਤੀ ਹੈ, ਪਰ ਇੱਕ ਬੰਦਾ ਸਾਰੀ ਕਹਿੰਦੇ ਨਾ ਮੱਝ ਲਿਬੜੀ ਉਹ ਸਾਰੇ ਨੂੰ ਲਬੇੜ ਦਿੰਦੀ ਹੈ। ਉਹ ਹੁਣ ਜਿਹੜੇ ਚਾਰ ਘਟਨਾਵਾਂ ਵੀ ਉਹ ਸਾਰੇ ਹਿਮਾਚਲੀ ਲੋਕਾਂ ਨੇ ਲਬੇੜ ਦਿੱਤੇ ਹੈਗੇ ਨੇ। ਉਹ ਉਹ ਹੁਣ ਜਿਹੜੇ ਪੀੜਤ ਸੀ ਉਹ ਦੋਸ਼ੀ ਬਣ ਗਏ, ਜਿਹੜੇ ਦੋਸ਼ੀ ਉਹ ਪੀੜਤ ਬਣ ਗਏ। ਹੁਣ ਚੰਡੀਗੜ੍ਹ ਪੁਲਿਸ ਦੇ ਥਾਣੇਦਾਰ ਨੇ ਵੀ ਤੇ ਡੀਜੀਪੀ ਹਿਮਾਚਲ ਨੂੰ ਲਿਖਿਆ ਹੈਗਾ ਨਾ ਕਿ ਮੇਰੇ ਨਾਲ ਵਧੀਕੀ ਕੀਤੀ ਹੈਗੀ ਹੈ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਜਿਹੜੀ ਹਿਮਾਚਲ ਦੇ ਲੋਕ ਕੀ ਹੈ, ਜਿਹੜੀਆਂ ਅਚਾਨਕ ਇਹ ਚਾਰ ਘਟਨਾਵਾਂ ਵਾਪਰੀਆਂ, ਇਹ ਚਾਰੇ ਘਟਨਾਵਾਂ ਕਦੋਂ ਵਾਪਰੀਆਂ ਨੇ? ਪੰਜ ਜੂਨ ਵਾਲੀ ਘਟਨਾ ਨੂੰ ਲੈ ਕੇ। ਪੰਜ ਜੂਨ ਵੀਹ ਸੌ ਚੌਵੀ ਚੰਡੀਗੜ੍ਹ ਏਅਰਪੋਰਟ, ਜਦੋਂ ਇਸ ਬੀਬੀ ਨੇ ਤਲਾਸ਼ੀ ਲੈਣ ਤੋਂ ਮਨਾ ਕਰਤਾ, ਮੈਂ ਨਹੀਂ ਤਲਾਸ਼ੀ ਕਰਾਉਣੀ, ਮੈਂ ਆਪਣਾ ਪਰਸ ਨਹੀਂ ਫੋਲਣ ਦੇਣਾ ਗਾ, ਮੈਂ ਆਪਣਾ ਜਿਹੜਾ ਮੋਬਾਈਲ ਉਹ ਟਰੇ ਦੇ ਵਿੱਚ ਨਹੀਂ ਰੱਖਣਾ ਗਾ। ਔਰ ਉਸ ਤੋਂ ਬਾਅਦ ਜੋ ਕੁਲਵਿੰਦਰ ਕੌਰ ਦੇ ਨਾਲ ਵਾਪਰੀ, ਉਸ ਤੋਂ ਬਾਅਦ ਇਹ ਇੰਸੀਡੈਂਟ, ਚਾਹੇ ਜੁੜ ਗਏ, ਚਾਹੇ ਇਹਦੇ ਨਾਲ ਕੋਈ ਲੈਣਾ ਦੇਣਾ ਨਾ, ਪਰ ਜਦੋਂ ਕੜੀ ਦੇ ਨਾਲ ਕੜੀ ਜੁੜਦੇ, ਲਗਾਤਾਰ ਜਿਹੜੀਆਂ ਚਾਰ ਘਟਨਾਵਾਂ ਵਾਪਰੀਆਂ ਨੇ ਉਹ ਸੱਚਾਈ ਆ। ਉਹ ਹੁਣ ਸੱਚਾਈ ਤੋਂ ਕਿਉਂਕਿ ਹਿਮਾਚਲ ਸਰਕਾਰ ਮੁਨਕਰ ਨਹੀਂ ਹੋ ਸਕਦੀ, ਪਰ ਉਹ ਭੱਜ ਰਹੀ ਆ, ਇਸ ਕਰਕੇ ਉਹ ਚਰਨਜੀਤ ਚੰਨੀ ਹੁਣ ਸਾਹਿਬ ਉਹਨਾਂ ਤੇ ਚੰਗੀ ਗੱਲ ਕੀਤੀ ਕਿ ਉੱਥੋਂ ਦੀ ਗੱਲ, ਪਰ ਜਿਹੜੇ ਦੋਸ਼ੀ ਤੇ ਫੜੇ ਜਾਣੇ ਚਾਹੀਦੇ ਨੇ। ਨਾ ਤੁਸੀਂ ਥਾਣੇਦਾਰ ਚੰਡੀਗੜ੍ਹ ਵਾਲੇ ਨੂੰ ਇਨਸਾਫ ਦਿੱਤਾ, ਨਾ ਸਪੈਨਿਸ਼ ਜੋੜੇ ਵਾਲੇ ਬੰਦੇ ਨੂੰ ਤੁਸੀਂ ਗ੍ਰਿਫਤਾਰ ਕੀਤੀ। ਜੇ ਤੁਸੀਂ ਤੁਸੀਂ ਹੁਣ ਪੁਲਿਸ ਭੇਜ ਲਓ ਨਾ ਉੱਥੇ, ਜਿਹੜਾ ਪਰਿਵਾਰ ਅਜੇ ਵੀ ਐਡਮਿਟ, ਤੁਹਾਡੀ ਪੁਲਿਸ ਆ ਕੇ ਸਟੇਟਮੈਂਟ ਰਿਕਾਰਡ ਹੋ ਸਕਦਾ ਕਿ ਤੁਹਾਡੀ ਪੁਲਿਸ ਨੂੰ ਡਰਾਤਾ ਹੋਵੇ, ਜਾਂ ਜਿਨ੍ਹਾਂ ਨੇ ਕੁੱਟਿਆ ਮਾਰਿਆ ਉਹਨਾਂ ਦੀ ਸਰਕਾਰ ਹਿਮਾਚਲ ਸਰਕਾਰ ਦੇ ਵਿੱਚ ਬੜੀ ਜ਼ੋਰ ਹੋਵੇ ਜਾਂ ਪੁਲਿਸ ਉੱਥੇ ਮਿਲੀ ਹੋਵੇ। ਅੱਜ ਤੁਸੀਂ ਉਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਦਾ ਹਸਪੀਟਲ ਦਾਖਲ, ਅੱਜ ਤੁਸੀਂ ਆਪਣੀ ਪੁਲਿਸ ਭੇਜ ਦਿਓ। ਮਨਾਲੀ ਵਾਲੀ ਤੇਰਾਂ ਤਰੀਕ ਦੀ ਘਟਨਾ ਹੈਗੀ ਆ, ਜਿਹੜਾ ਡਰਾਈਵਰ ਕੁੱਟਿਆ ਰੋਪੜ ਦਾ, ਤੁਸੀਂ ਉਹਨੂੰ ਨਹੀਂ ਇਨਸਾਫ ਦਿੱਤਾ ਗਿਆ। ਕਿਤੇ ਨਾ ਕਿਤੇ ਤੇ ਇਨਸਾਫ ਦੋਗੇ ਤੇ ਕੱਲ੍ਹ ਖੁਦਾ ਨਾ ਖਾਸਤਾ ਹਰਿਆਣੇ ਦੇ ਵਿੱਚ ਕੋਈ ਹਿਮਾਚਲੀ ਦੇ ਨਾਲ ਵਾਪਰ ਜਾਂਦੀ, ਜਾਂ ਦਿੱਲੀ ਦੇ ਵਿੱਚ ਜਾਂ ਯੂਪੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਫਿਰ ਤੁਸੀਂ ਕਹੋਗੇ ਕਿ ਜਿਹੜੇ ਸਾਡੇ ਜਿਹੜੇ ਹਿਮਾਚਲੀ ਭਾਈਚਾਰਾ ਦੂਜੇ ਦੂਜਿਆਂ ਦੇ ਵਿੱਚ ਸੇਫ ਨਹੀਂ ਆ ਸੂਬਿਆਂ ਦੇ ਵਿੱਚ। ਤੇ ਅੱਜ ਤੁਸੀਂ ਪੰਜਾਬੀਆਂ ਨੂੰ ਅਟੈਕ ਕਰ ਰਹੇ ਹੋ, ਤੇ ਅੱਜ ਤੁਸੀਂ ਕਿਵੇਂ ਕਹਿ ਸਕਦੇ ਹੋ? ਇਸ ਕਰਕੇ ਇਹ ਜਿਹੜੀ ਅਗਰ ਇਹ ਆਪਸੀ ਭਾਈਚਾਰਕ ਸਾਂਝ ਨਾ ਟੁੱਟੇ, ਉਹਦੇ ਵਾਸਤੇ ਮੈਨੂੰ ਲੱਗਦਾ ਕਿ ਹਿਮਾਚਲ ਪੁਲਿਸ ਤੇ ਹਿਮਾਚਲ ਲੋਕ ਤੇ ਹਿਮਾਚਲ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਰ ਫਿਲਹਾਲ ਇਹ ਤਿੰਨੇ ਲੋਕ ਜ਼ਿੰਮੇਵਾਰੀ ਤੋਂ ਭੱਜ ਰਹੇ ਹੈਗੇ ਨੇ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਤੁਸੀਂ ਕੀ ਸਮਝਦੇ ਹੋ ਕੌਣ ਇਸ ਮਾਮ ਇਹਨਾਂ ਮਾਮਲਿਆਂ ਦੇ ਵਿੱਚ ਜ਼ਿੰਮੇਵਾਰ ਹੈ ਤੇ ਕੌਣ ਇਸ ਤੋਂ ਜਿਹੜਾ ਆ ਬਰੀ ਕੀਤਾ ਜਾ ਸਕਦਾ? ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।